ਜੁਆਇਨ ਹੋ ਜਾਓ ਜੀ ਪਲੀਜ਼ ਜਲਦੀ ਜਲਦੀ, ਤਾਂ ਕਿ ਆਪਾਂ ਜਿਹੜੀ ਗੱਲਬਾਤ ਆ ਉਹ ਸ਼ੇਅਰ ਕਰੀਏ। ਵੈਸੇ ਮੈਂ ਇਸ ਲਾਈਵ ਦਾ ਥੰਬਨੇਲ ਲਗਾ ਦਿੱਤਾ ਆ, ਜਿਹੜੇ ਟੌਪਿਕ ਦੇ ਉੱਤੇ ਆਪਾਂ ਆਉਣਾ ਆ। ਦੋ ਤਿੰਨ ਟੌਪਿਕ ਨੇ ਮਤਲਬ ਲਾਈਵ ਦੇ, ਜਿਨ੍ਹਾਂ ਦੇ ਬਾਰੇ ਮੈਂ ਗੱਲ ਕਰਨਾ ਚਾਹੁੰਦੀ ਹਾਂ। ਤੁਸੀਂ ਸਾਰੇ ਜੁਆਇਨ ਹੋ ਜਾਓ, ਫਿਰ ਆਪਾਂ ਜਲਦੀ ਜਲਦੀ ਗੱਲ ਕਰੀਏ ਸ਼ੁਰੂ। ਜਿਹੜੇ ਅਪਲੋਡ 'ਚ ਸਾਧ ਸੰਗਤ ਜੀ ਦੇਖੋਗੇ, ਪਲੀਜ਼ ਕਿਰਪਾ ਕਰਕੇ ਲਾਈਵ ਨੂੰ ਲਾਈਕ ਕਰ ਦਿਓ, ਅੱਗੇ ਸ਼ੇਅਰ ਕਰ ਦਿਓ ਤੇ ਆਪਣੀ ਪ੍ਰਤੀਕਿਰਿਆ, ਆਪਣੇ ਕਮੈਂਟ ਜ਼ਰੂਰ ਦਿਓ ਕਿ ਤੁਹਾਨੂੰ ਕੀ ਲੱਗਦਾ ਕਿ ਜੋ ਅਸੀਂ ਬੇਟੀ ਦਾ ਮੁੱਦਾ ਲੈ ਕੇ ਆਏ ਹਾਂ, ਸਾਨੂੰ ਲੈ ਕੇ ਆਉਣਾ ਚਾਹੀਦਾ ਸੀ ਜਾਂ ਨਹੀਂ, ਹੈ ਨਾ? ਕਈ ਲੋਕ ਕਮੈਂਟ ਕਰ ਰਹੇ ਨੇ। ਗਗਨ ਸਿੱਧੂ ਭੈਣ ਆਏ ਸੀਗੇ, ਪੱਤਰਕਾਰ ਨੇ ਜਿਹੜੇ ਲਿਵੋਨ ਚੈਨਲ ਤੋਂ, ਉਹ ਆਏ ਸੀਗੇ ਘਰੇ, ਇੰਟਰਵਿਊ ਕਰਕੇ ਗਏ ਨੇ ਭੈਣ ਜੀ ਦੇ ਨਾਲ, ਸ਼ਿਫਾਲੀ ਸ਼ਰਮਾ ਦੇ ਮਾਤਾ ਜੀ ਦੇ ਨਾਲ। ਤੇ ਉਹਨਾਂ ਦੀ ਵੀਡੀਓ ਦੇ ਉੱਤੇ, ਲਿਵੋਨ ਚੈਨਲ ਦੇ ਉੱਤੇ ਜਿਹੜੀ ਵੀਡੀਓ ਪਈ ਹੋਈ ਆ, ਉਹਦੇ ਉੱਤੇ ਆ ਕੇ ਕਈ ਲੋਕ ਕਮੈਂਟ ਕਰਦੇ ਪਏ ਨੇ ਤਰ੍ਹਾਂ ਤਰ੍ਹਾਂ ਦੇ, ਹੈ ਨਾ, ਜਿਨ੍ਹਾਂ ਨੂੰ ਜੋ ਲੱਗਦਾ ਵਾ, ਹੈ ਨਾ, ਉਹ ਕਮੈਂਟ ਕਰਦੇ ਪਏ ਨੇ। ਪਰ ਮੈਂ ਇਹ ਚੀਜ਼ ਸਮਝਦੀ ਹਾਂ ਵੀ ਜਿੰਨਾ ਚਿਰ ਆਪਾਂ ਕੇਸ ਨੂੰ ਜਾਣਦੇ ਨਹੀਂ ਹੈਗੇ, ਹੈ ਨਾ, ਪਛਾਣਦੇ ਨਹੀਂ ਹੈਗੇ, ਤਾਂ ਗਲਤ ਨਹੀਂ ਬੋਲਣਾ ਚਾਹੀਦਾ ਕਿਸੇ ਵੀ ਧੀ ਵਾਸਤੇ। ਅੱਜ ਉਹਨਾਂ ਦੀ ਧੀ ਦੇ ਨਾਲ ਹੋਇਆ, ਕੱਲ੍ਹ ਨੂੰ ਤੁਹਾਡੀ ਧੀ ਦੇ ਨਾਲ ਵੀ ਹੋ ਸਕਦਾ। ਸੋ ਕਈ ਲੋਕ ਕਮੈਂਟ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲਿਖਦੇ ਨੇ। ਇੱਕ ਤਾਂ ਮੈਂ ਅੱਜ ਆਹ ਜਿਹੜਾ ਥੰਬਨੇਲ 'ਤੇ ਲਗਾਇਆ ਲਾਈਵ ਦੇ, ਉਹ ਵੀ ਤੁਸੀਂ ਦੇਖ ਸਕਦੇ ਹੋ, ਕੋਈ ਕਮਲ ਕੌਰ ਕਰਕੇ ਹੈਗੀ ਹੈ। ਪਹਿਲਾਂ ਵੀ ਮੈਨੂੰ ਲੱਗਦਾ ਇਹ ਸੇਮ ਉਹੀ ਬੰਦਾ ਆ ਜਿਹੜਾ ਪਹਿਲਾਂ ਸੀਗੀ, ਪਤਾ ਨਹੀਂ ਕਮਲ ਕੌਰ ਆ ਜਾਂ ਕੀ ਆ ਇਹ, ਹੈ ਨਾ। ਇੱਕ ਦੋ ਹੀ ਫੋਨ ਨੇ, ਚੈਨਲ ਬਦਲ ਬਦਲ ਕੇ, ਭੈਣ ਭਰਾਵੋ, ਇਹ ਚੈਨਲ ਬਦਲ ਕੇ ਕਮੈਂਟ ਕਰਦੇ ਨੇ ਤਰ੍ਹਾਂ ਤਰ੍ਹਾਂ ਦੇ, ਬੇਟੀ ਬਾਰੇ ਗਲਤ ਬੋਲਦੇ ਨੇ। ਤੇ ਅੱਜ ਇਹਨੇ ਕਮੈਂਟ ਕੀਤਾ ਵਾ ਵੀ ਜਦੋਂ ਲੜ ਕੇ ਗਈ ਸੀ ਤਾਂ ਘਰੇ ਵਾਪਸ ਕਿੱਦਾਂ ਆ ਸਕਦੀ ਆ, ਹਨਾ, ਕਿਸੇ ਦੀ ਪ੍ਰਾਪਰਟੀ ਦੇ ਅੰਦਰ ਇੱਦਾਂ ਕਿੱਦਾਂ ਆ ਸਕਦੀ ਹੈ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਪਹਿਲਾਂ ਮੈਨੂੰ ਇਹ ਦੱਸੋ ਵੀ ਲੜਾਈ ਝਗੜੇ ਗੁੱਸੇ ਗਿਲੇ ਕਿਹੜੇ ਘਰ 'ਚ ਨਹੀਂ ਹੁੰਦੇ ਹੈਗੇ, ਹਨਾ? ਆਪਾਂ ਵੀ ਧੀਆਂ ਭੈਣਾਂ ਸਾਰਿਆਂ ਦੀਆਂ ਹੁੰਦੀਆਂ, ਨੂੰਹਾਂ ਹੁੰਦੀਆਂ ਨੇ, ਹਨਾ, ਸਭ ਦੀਆਂ। ਆਪਾਂ ਵੀ ਵਿਆਹੇ ਹੋਏ ਹਾਂ, ਮੈਂ ਵੀ ਆਪਣੇ ਸਹੁਰੇ ਘਰ ਹਾਂ। ਲੜਾਈ ਝਗੜਾ ਕੌਣ ਕਰਕੇ ਨਹੀਂ ਜਾਂਦਾ ਪੇਕੇ? ਹਰ ਧੀ ਭੈਣ, ਹਰ ਕੋਈ ਪੇਕੇ ਜਾਂਦਾ ਆ ਲੜ ਕੇ। ਇਹਦਾ ਮਤਲਬ ਇਹ ਥੋੜ੍ਹੀ ਆ ਜੇ ਉਹ ਇੱਕ ਵਾਰ ਗੁੱਸੇ ਹੋ ਕੇ ਕਿਸੇ ਕਾਰਨ ਪੇਕੇ ਚਲੀ ਗਈ ਤਾਂ ਉਹ ਵਾਪਸ ਨਹੀਂ ਆ ਸਕਦੀ। ਉਹ ਲੀਗਲੀ ਮੈਰਿਡ ਬਹੂ ਸੀ ਉਹਨਾਂ ਦੀ, ਹੈ ਨਾ, ਉਹਦਾ ਘਰ ਸੀ ਉਹ। ਫਿਰ ਕਹਿ ਦਿੰਦੇ ਨੇ ਵੀ ਅਸੀਂ ਤਾਂ ਧੀਆਂ ਦਾ ਕਹਿ ਦਿੰਦੇ ਹੁੰਦੇ ਵੀ ਕੋਈ ਘਰ ਨਹੀਂ ਹੁੰਦਾ, ਧੀਆਂ ਨੂੰ ਪੇਕੇ ਕਹਿ ਦਿੰਦੇ ਨੇ ਤੂੰ ਆਪਣੇ ਘਰ ਜਾ, ਉੱਧਰ ਸਹੁਰੇ ਕਹਿ ਦਿੰਦੇ ਨੇ ਤੂੰ ਸਾਡੀ ਪ੍ਰਾਪਰਟੀ 'ਚ ਕੀ ਕਰਨ ਆਈ, ਜਿੱਦਾਂ ਕਿ ਆਹ ਮਹਾਨ ਸ਼ਖਸੀਅਤ ਕੋਈ ਕਮਲ ਕੌਰ ਆ, ਇਹਨੇ ਲਿਖਿਆ। ਮੈਂ ਇਹ ਗੱਲ ਕਹਿੰਦੀ ਹਾਂ ਵੀ ਹੁਣ ਤਾਂ ਉਹ ਦੁਨੀਆ ਤੋਂ ਚਲੀ ਗਈ, ਹੁਣ ਤਾਂ ਸ਼ਰਮ ਕਰੋ ਕੁਛ ਬੋਲਣ ਲੱਗੇ, ਹੈ ਨਾ। ਉਹਦੀ ਮਾਂ, ਮੈਂ ਕਹਿੰਦੀ ਹਾਂ, ਦੇਖੀ ਨਹੀਂ ਜਾਂਦੀ, ਇੰਨੀ ਦੁਖੀ, ਏਡੇ ਏਡੇ ਹੌਂਕੇ ਲੈਂਦੀ ਆ ਉਹਦੀ ਮਾਂ। ਜਦੋਂ ਅਸੀਂ ਘਰ ਜਾਂਦੇ ਹਾਂ, ਦੇਖਿਆ ਨਹੀਂ ਜਾਂਦਾ ਉਹਦੀ ਮਾਂ ਦੇ ਹੰਝੂ, ਉਹਦੀ ਮਾਂ ਨੂੰ ਚੁੱਪ ਕਰਾਉਣਾ ਔਖਾ। ਉਹਦੀ ਮਾਂ ਨੂੰ ਅਸੀਂ ਬੜੇ ਦਿਲਾਸੇ ਦਿੰਦੇ ਹਾਂ ਵੀ ਅਸੀਂ ਇਨਸਾਫ ਦੀ ਲੜਾਈ ਦੇ ਵਿੱਚ ਤੁਹਾਡੇ ਨਾਲ ਆ, ਹੈ ਨਾ, ਪਰ ਨਹੀਂ, ਉਹ ਮਾਂ ਦਾ ਦੁੱਖ ਆ ਜਿਹੜਾ ਉਹ ਕੋਈ ਨਹੀਂ ਸਮਝ ਸਕਦਾ। ਘੱਟ ਤੋਂ ਘੱਟ ਇੱਦਾਂ ਦੇ ਘਟੀਆ ਕਮੈਂਟ ਤਾਂ ਯਾਰ ਨਾ ਕਰੋ। ਉਹ ਬੇਟੀ ਸੀ ਕਿਸੇ ਦੀ। ਜੇ ਤੁਸੀਂ ਸਹੁਰਾ ਪਰਿਵਾਰ 'ਚੋਂ ਤਾਂ ਖੁੱਲ੍ਹ ਕੇ ਆਓ ਸਾਹਮਣੇ।
ਤੇ ਕਮੈਂਟਸ ਵਿੱਚ ਲਿਖਦੇ ਨੇ ਕਿ ਕੁੜੀ ਸੱਸ ਨੂੰ ਕੁੱਟ ਕੇ ਗਈ ਆ, ਤੁਸੀਂ ਵਿਆਹ 'ਚ ਨਹੀਂ ਸੀ, ਇਹ ਸੀ, ਉਹ ਸੀ। ਪਹਿਲੀ ਗੱਲ ਤਾਂ ਇਹ ਆ ਕਿ ਤੁਸੀਂ ਕਿੱਦਾਂ ਜਾਣਦੇ ਹੋ ਕਿ ਕੁੜੀ ਸੱਸ ਨੂੰ ਕੁੱਟ ਕੇ ਗਈ ਆ, ਹਨਾ? ਮੈਂ ਰਿਪਲਾਈ ਕੀਤਾ ਉਹਨਾਂ ਨੂੰ ਗਗਨ ਸਿੱਧੂ ਭੈਣ ਦੇ ਚੈਨਲ ਤੇ, ਲਿਵ ਔਨ ਚੈਨਲ ਦੇ ਉੱਤੇ। ਕਮੈਂਟਸ ਵਿੱਚ ਮੇਰੀ ਖਾਸੀ ਬਹਿਸ ਹੋਈ ਉਹਨਾਂ ਦੇ ਨਾਲ। ਕਹਿੰਦੇ ਨੇ ਕੁੜੀ ਸੱਸ ਨੂੰ ਕੁੱਟ ਕੇ ਗਈ ਆ, ਹਨਾ? ਮੈਂ ਕਿਹਾ ਵੀ ਕੀ ਸਬੂਤ ਆ ਤੁਹਾਡੇ ਕੋਲ? ਕੋਈ ਸਬੂਤ ਹੈਗਾ? ਯੈਸ ਔਰ ਨੋ ਚ ਜਵਾਬ ਦਿਓ। ਫਾਲਤੂ ਬੋਲਣ ਦਾ ਆਪਾਂ ਨੂੰ ਕੀ ਫਾਇਦਾ, ਐਵੇਂ ਜਾਬਾਂ ਦਾ ਭੇੜ ਮਾਰੀ ਜਾਈਏ ਨਾ, ਇੱਧਰੋਂ ਮੈਂ ਲਿਖੀ ਜਾਵਾਂ, ਉੱਧਰੋਂ ਤੁਸੀਂ ਲਿਖੀ ਜਾਵੋ। ਉਹਨਾਂ ਦੇ ਕੋਲ ਮੈਨੂੰ ਪਤਾ ਕੀ ਆਨਸਰ ਦਿੰਦੇ ਨੇ ਫਰੈਂਡਸ? ਮੈਨੂੰ ਆਨਸਰ ਦਿੰਦੇ ਨੇ, ਤੁਸੀਂ ਕਿਹੜੇ ਕੋਰਟ ਹੋ, ਅਖੇ ਤੁਸੀਂ ਕਿਹੜੇ ਜੱਜ ਲੱਗੇ ਹੋ, ਅਸੀਂ ਤੁਹਾਨੂੰ ਯੈਸ ਔਰ ਨੋ ਚ ਜਵਾਬ ਦਈਏ। ਫਿਰ ਬਿਨਾਂ ਕਿਸੇ ਤਰਕ ਤੋਂ, ਬਿਨਾਂ ਕਿਸੇ ਸਬੂਤ ਤੋਂ ਆਪਾਂ ਕਿਸੇ ਦੀ ਧੀ ਭੈਣ ਦੇ ਉੱਤੇ ਐਲੀਗੇਸ਼ਨ ਲਾਉਂਦੇ ਪਏ ਆ ਕਿ ਉਹ ਸੱਸ ਨੂੰ ਕੁੱਟ ਕੇ ਆਈ ਆ। ਸੱਸ ਦੀ ਉਹਦੀ ਦੀ ਸ਼ਕਲ ਅਸੀਂ ਵੀਡੀਓ ਦੀ ਐਲਬਮ ਉਹਦੀ, ਸੌਰੀ, ਮੈਰਿਜ ਦੀ ਐਲਬਮ ਦਿਖਾਈ ਆ। ਮੈਰਿਜ ਦੀ ਵੀਡੀਓ ਕੱਲ੍ਹ ਅਪਲੋਡ ਹੋ ਜੂਗੀ। ਮੈਰਿਜ ਦੀ ਵੀਡੀਓ ਵੀ ਸਾਡੇ ਕੋਲ ਹੈ ਮਿਲਣੀ ਦੀ। ਤੁਸੀਂ ਸੱਸ ਦੀ ਸ਼ਕਲ ਤੋਂ ਦੇਖ ਲਿਓ ਵੀ ਉਹ ਕੁੱਟ ਖਾਣ ਵਾਲੀ ਜਨਾਨੀ ਲੱਗਦੀ ਆ, ਵੀ ਉਹ ਕਿਸ ਤੋਂ ਕੁੱਟ ਖਾ ਲੂਗੀ, ਖਾਸ ਕਰਕੇ ਨੂੰਹ ਤੋਂ। ਉਹ ਫੁੱਲਾਂ ਵਰਗੀ ਬੱਚੀ ਸੀ, ਦੇਖ ਦੇਖ ਉਹਨੂੰ ਭੁੱਖ ਲਹਿੰਦੀ ਸੀ, ਅੱਖਾਂ ਨਹੀਂ ਰੱਜਦੀਆਂ ਉਹਨੂੰ ਦੇਖ ਕੇ, ਤੇ ਇੰਨੀ ਪਿਆਰੀ ਸੀ, ਇੰਨੇ ਸੰਸਕਾਰ ਸੀ ਉਸ ਕੁੜੀ ਦੇ ਵਿੱਚ। ਉਹ ਸਵੇਰੇ ਸਾਢੇ ਪੰਜ ਵਜੇ ਉੱਠ ਕੇ ਸਾਰਾ ਕੰਮ ਘਰ ਦਾ ਕਰਦੀ ਸੀ, ਹਨਾ? ਉਹਨਾਂ ਦੀ ਖਾਤਰ ਲੰਗਰ ਲਾਹ ਕੇ ਦਿੰਦੀ ਸੀ। ਨਾਲੇ ਉਹ ਤੁਹਾਡੇ ਘਰੇ ਆ ਕੇ ਤੁਹਾਡਾ ਘਰ ਵਸਾਵੇ, ਨਾਲੇ ਤੁਹਾਨੂੰ ਲੰਗਰ ਲਾਹ ਕੇ ਦੇਵੇ, ਨਾਲੇ ਤੁਹਾਡੇ ਲਈ ਇੰਨਾ ਦਾਜ ਲੈ ਕੇ ਆਈ ਵੀ ਤੁਹਾਡਾ ਘਰ ਭਰਤਾ। ਉੱਪਰੋਂ ਤੁਸੀਂ ਫਿਰ ਵੀ ਉਹਨੂੰ ਮਾੜੀ ਚੰਗੀ ਬੋਲਦੇ ਹੋ, ਜਾਂ ਪਤਾ ਨਹੀਂ ਕੌਣ ਇਹ ਕੁੱਤੇ ਛੱਡੇ ਨੇ ਭੌਂਕਣ ਵਾਸਤੇ ਜਿਨ੍ਹਾਂ ਤੋਂ ਤੁਸੀਂ ਬੁਲਵਾਉਂਦੇ ਹੋ। हेलो मैम, मेरा नाम मंताशा है, आप कैसे हो? For study. Hello Mantasha जी, मैं ठीक हूँ, आप सुनाओ। प्लीज़, इस बेटी की जान चली गई है, देखो जिस टॉपिक पे मैं बोल रही हूँ, प्लीज़ हमारा इंसाफ की लड़ाई में हमारा साथ दो। उस बेटी को इंसाफ हमने ज़रूर दिलवाना है। और लोग इतने गंदे गंदे कमेंट्स लिख रहे हैं उस बेटी के लिए, जो कि बिल्कुल भी बर्दाश्त से बाहर है, टॉलरेंस के बाहर है। और हमारे ऊपर देखो एलिगेशन क्या लग रहा है, हमारे ऊपर एलिगेशन लग रहा है कि ये आ, पैसे बनाने के लिए आ रहे हैं, व्यूज़ के लिए आ रहे हैं। हाँ भाई, हम व्यूज़ के लिए आ रहे हैं, हमने व्यूज़ लिए हैं, हमारी बेटी के साथ हुआ, हमें दुख हुआ उस बेटी का, तो हमने वीडियो अपलोड की। अगर आप लोग सच्चे ਹੋ, ਜੇ ਤੁਸੀਂ ਸਾਰੇ ਸੱਚੇ ਹੋ ਤਾਂ ਤੁਸੀਂ ਭੱਜੇ ਕਿਉਂ ਫਿਰਦੇ ਹੋ, ਹਨਾ? ਸ਼ਿਫਾਲੀ ਨੇ ਵੀ ਤੁਸੀਂ ਦੇਖਿਆ ਹੋਊ, ਲਾਸਟ ਜਿਹੜੀ ਆਪਾਂ ਕੱਲ੍ਹ ਮੈਂ ਅਪਲੋਡ ਕੀਤੀ ਸੀ ਵੀਡੀਓ, ਉਹਦੇ ਵਿੱਚ ਸ਼ਿਫਾਲੀ ਨੇ ਵੀ ਕਿਹਾ ਵੀ ਜੇ ਤੁਸੀਂ ਸੱਚੇ ਹੋ ਤਾਂ ਤੁਸੀਂ ਭੱਜੇ ਕਿਉਂ ਆ, ਕਿਉਂ ਭੱਜੇ ਫਿਰਦੇ ਹੋ, ਸਾਹਮਣੇ ਆਓ। ਕਿਉਂ ਨਹੀਂ ਪੁਲਿਸ ਸਟੇਸ਼ਨ ਪੇਸ਼ ਹੁੰਦੇ ਪਏ, ਹਨਾ? ਨੈਗੇਟਿਵ ਕਮੈਂਟਸ ਵਿੱਚ ਤੁਸੀਂ ਆਉਂਦੇ ਹੋ, ਤਰ੍ਹਾਂ ਤਰ੍ਹਾਂ ਦੇ ਚੈਨਲ, ਹੱਕ ਦੀ ਆਵਾਜ਼, ਸੱਚ ਦੀ ਆਵਾਜ਼, ਕਮਲ ਕੌਰ, ਜਸਕੀਰਤ ਕੌਰ ਤੇ ਬਲਵਿੰਦਰ ਕੌਰ ਆ, ਇੱਕ ਹੱਕ ਸੱਚ ਦੀ ਆਵਾਜ਼ ਨਵਾਂ ਚੈਨਲ ਇਹਨਾਂ ਨੇ ਬਣਾਇਆ। ਲਿਵ ਔਨ ਚੈਨਲ ਦੇ ਉੱਤੇ ਜਾ ਕੇ ਇਹ ਕਮੈਂਟ ਕਰਦੇ ਨੇ। ਜਰਾ ਸਾਹਮਣੇ ਤਾਂ ਆਓ। ਅਸੀਂ ਵਿਊਜ਼ ਲੈ ਲਏ, ਠੀਕ ਆ, ਅਸੀਂ ਪੈਸੇ ਕਮਾ ਲਏ, ਬਹੁਤ ਪੈਸਾ ਕਮਾ ਲਿਆ ਜੀ। ਸਾਡਾ ਤਾਂ ਜਿਹੜਾ ਅਸੀਂ ਘਰ ਜਿੱਥੇ ਰਹਿੰਦੇ ਹਾਂ, ਅਸੀਂ ਇਹੀ ਪੈਸਿਆਂ ਦੀ ਕਮਾਈ ਨਾਲ ਬਣਾਇਆ, ਜਾਂ ਜਿਹੜੀ ਹੁਣ ਅਸੀਂ ਰੋਟੀ ਖਾਣੀ, ਆਟਾ ਪਿਹਾ ਕੇ ਲਿਆਉਣਾ ਸੀ, ਇਹੀ ਪੈਸਿਆਂ ਦਾ ਪਿਹਾ ਕੇ ਲਿਆਉਣਾ। ਸਾਡੇ ਕੋਲ ਕਿੱਥੇ, ਸਾਡਾ ਕੰਮ ਕਾਰੋਬਾਰ ਤਾਂ ਕੋਈ ਹੈ ਨਹੀਂ, ਹੈ ਨਾ?
ਵਿਹਲੇ ਹੈਗੇ ਆ ਅਸੀਂ, ਵੀਡੀਓਜ਼ ਬਣਾਉਣੀ ਤੁਰੇ ਰਹਿੰਦੇ ਹਾਂ ਅਸੀਂ, ਕਦੇ ਕਿਹਦੀ ਬਣਾਤੀ, ਕਦੇ ਕਿਹਦੀ। ਸ਼ਰਮ ਕਰਿਆ ਕਰੋ ਮਾੜਾ ਮੋਟਾ ਬੋਲਣ ਲੱਗੇ, ਅਕਲ ਨੂੰ ਹੱਥ ਮਾਰੋ। ਉਹ ਉਹਨਾਂ ਦੀ ਧੀ ਸੀ, ਉਹਨਾਂ ਦੀ ਕਿਸੇ ਦੀ ਨੂੰਹ ਸੀ, ਜਿਨ੍ਹਾਂ ਨੇ ਨੂੰਹ ਵਾਲਿਆਂ ਨੇ ਤਾਂ ਸ਼ਰਮ ਨਹੀਂ ਕੀਤੀ, ਹੁਣ ਧੀ ਵਾਲਿਆਂ ਨੇ ਤਾਂ ਆਪਦਾ ਫਰਜ਼ ਦੇਣਾ ਨਾ। ਅਸੀਂ ਤਾਂ ਸਾਡਾ ਤਾਂ ਫਰਜ਼ ਬਣਦਾ ਨਾ ਵੀ ਅਸੀਂ ਉਸ ਧੀ ਨੂੰ ਇਨਸਾਫ ਦਵਾਈਏ। ਜੇ ਮੇਰੇ ਇੱਕ ਵੀਡੀਓ ਪਾਉਣ ਦੇ ਨਾਲ ਤੁਹਾਡੇ ਸਾਰਿਆਂ ਸਾਧ ਸੰਗਤ ਦੀ ਨਿਗਾਹ ਦੇ ਵਿੱਚ ਇਹ ਮਾਮਲਾ ਚੜ੍ਹ ਗਿਆ, ਸਾਡੇ ਜਰਨਲਿਸਟ ਭੈਣ ਭਰਾ ਆ ਰਹੇ ਨੇ, ਗਗਨ ਸਿੱਧੂ ਭੈਣ ਆਏ ਨੇ, ਹੋਰ ਵੀ ਇੱਕ N R I Punjabi T V ਤੋਂ ਵੀ ਆ ਕੇ ਲੈ ਕੇ ਗਏ ਨੇ ਇੰਟਰਵਿਊ, ਡਿਪਸੀ ਸੱਗੂ ਵੀਰ ਆ ਕੇ ਇੰਟਰਵਿਊ ਕਰਕੇ ਗਿਆ ਹੈ ਮਾਤਾ ਜੀ ਦੀ। ਜੇ ਮੇਰੀ ਇੱਕ ਵੀਡੀਓ ਪਾਉਣ ਦੇ ਨਾਲ ਇਹ ਮਾਮਲਾ ਉੱਪਰ ਪ੍ਰਸ਼ਾਸਨ ਦੇ ਧਿਆਨ 'ਚ ਆ ਰਿਹਾ ਹੈ ਤਾਂ ਇਹਦੇ 'ਚ ਕੀ ਬੁਰਾਈ ਹੈ, ਮੈਨੂੰ ਦੱਸੋ। ਬੇਤੁਕੀਆਂ ਗੱਲਾਂ ਐਵੇਂ ਆ ਕੇ ਉਹਨੇ ਸੱਸ ਕੁੱਟੀ ਸੀ, ਉਹਨੇ ਇਹ ਕੀਤਾ ਸੀ, ਉਹਨੇ ਉਹ ਕੀਤਾ ਸੀ। ਤੁਹਾਡੇ ਕੋਲ ਕੀ ਪ੍ਰੂਫ ਆ? ਇੱਕ ਪ੍ਰੂਫ ਤਾਂ ਰੱਖੋ। ਲੈ ਮੈਨੂੰ ਸੈਂਡ ਕਰੋ, ਮੈਂ ਮੇਰਾ WhatsApp number ਵੀ ਤੁਹਾਡੇ ਲਈ ਮੈਂ ਇੱਥੇ ਦੇ ਦਿੰਦੀ ਹਾਂ, ਪਹਿਲਾਂ ਵੀ ਮੈਂ ਕਈ ਵੀਡੀਓਜ਼ ਵਿੱਚ ਦਿੱਤਾ ਹੋਇਆ। ਸਾਨੂੰ ਪਾਓ ਵੀਡੀਓ, ਕੋਈ ਫੋਟੋ ਪਾਓ ਵੀਡੀਓ ਦੀ ਕੁੱਟਦੀ ਦੀ ਜਾਂ ਉਹਦੀ ਕੋਈ ਕਮੈਂਟ ਕਰਦੇ। ਬਹੁਤ ਸ਼ਰਮਨਾਕ ਗੱਲ ਆ ਵੀ ਬਹੁਤ ਮੈਂ ਹੈਰਾਨ ਆ ਇਸ ਚੀਜ਼ ਤੋਂ ਵੀ ਸਾਡੇ ਸਮਾਜ ਦੇ ਵਿੱਚ ਅੱਜ ਕੱਲ੍ਹ ਦੇ ਵਿੱਚ ਲੋਕੀ ਇੱਦਾਂ ਦੇ ਆਉਂਦੇ ਕਿੱਥੋਂ ਨੇ, ਮੂੰਹ ਭਰ ਕੇ ਇਹ ਗੱਲ ਕਹਿਣ ਦੀ ਹਿੰਮਤ ਕਿੱਥੋਂ ਪੈਂਦੀ ਆ। ਉਹ ਲੋਕ ਲਾ ਕੇ ਭੱਜੇ ਹੋਏ ਨੇ ਪੂਰੇ ਪੈਲੇਸ ਦੇ ਵਿੱਚ। ਅਸੀਂ ਪੈਲੇਸ ਦੀ ਵੀ ਵੀਡੀਓ ਪਾਈ ਆ, ਅਸੀਂ ਪੈਲੇਸ ਦੇ ਉੱਤੇ ਲੱਗੇ ਲੋਕ ਨੂੰ ਵੀ ਲਾਈਵ ਸਟ੍ਰੀਮ ਦੇ ਵਿੱਚ ਦਿਖਾਇਆ। ਉਸ ਦਿਨ ਅਸੀਂ ਉੱਥੇ ਖੜ੍ਹ ਕੇ ਲਾਈਵ ਹੋਏ ਆ। ਜੇ ਸੱਚੇ ਸੀ ਤਾਂ ਆ ਜਾਂਦੇ ਉੱਥੇ, ਫਿਰ ਸਾਡੇ ਨਾਲ ਕਰਦੇ ਗੱਲ ਆ ਕੇ, ਠੀਕ ਹੈ ਨਾ। ਕਚਹਿਰੀ ਬਾਰ-ਬਾਰ ਕਨੈਕਸ਼ਨ ਟੁੱਟ ਰਿਹਾ ਆ ਜੀ, ਬਹੁਤ ਨੈਟਵਰਕ ਵੀਕ ਆ। ਉਹ ਲਾਈਵ ਦੇ ਵਿੱਚ ਇੱਕ ਤਾਂ ਆਪਾਂ ਇਹ ਗੱਲ ਕਹਿਣੀ ਸੀ, ਦੂਜੀ ਗੱਲ ਮੈਂ ਇਹ ਕਹਿਣੀ ਸੀ ਵੀ ਦੇਖੋ ਆਂਡੇ ਚੋਰੀ ਦੀ ਖਬਰ ਆ, ਆਂਡੇ ਚੋਰੀ ਹੋਏ ਨੇ ਹਨਾ, ਚਲੋ ਉਹ ਵੀ ਕਿਸੇ ਗਰੀਬ ਨਾਲ ਮਾੜਾ ਹੋਇਆ, ਆਪਾਂ ਇਹ ਨਹੀਂ ਕਹਿੰਦੇ ਵੀ ਉਹ ਇੱਥੇ ਕੁੜੀ ਮਰ ਗਈ ਕਿਸੇ ਦੀ ਹਨਾ, ਕੁੜੀ ਨੂੰ ਸਹੁਰਿਆਂ ਨੇ ਇਸ ਤਰ੍ਹਾਂ ਤੰਗ ਪਰੇਸ਼ਾਨ ਕਰ, ਇਸ ਮਾਮਲੇ ਨੂੰ ਕਿਸੇ ਨੇ ਖਾਸ ਲੋਕਾਂ ਨੇ ਸ਼ੇਅਰ ਨਹੀਂ ਕੀਤਾ। ਇਹ ਮਾਮਲਾ ਉਹਨਾਂ ਔਨ ਏਅਰ ਦੇ ਉੱਤੇ, ਜਗਬਾਣੀ ਟੀਵੀ ਵਰਗੇ ਚੈਨਲਸ ਦੇ ਉੱਤੇ ਇਹ ਮਾਮਲਾ ਚੜ੍ਹਿਆ ਨਹੀਂ ਜਿਹੜਾ ਚੜ੍ਹਨਾ ਚਾਹੀਦਾ। ਆਂਡੇ ਚੋਰੀ ਹੋਇਆਂ ਦੀ ਦੇਖੋ ਖਬਰ ਕਿੱਦਾਂ ਹਾਈਲਾਈਟ ਕਰ ਕਰਕੇ ਦਿਖਾ ਰਹੇ ਨੇ, ਕਦੇ ਉਹ ਮਾਲਕ ਸਾਹਮਣੇ ਆ ਜਾਂਦਾ ਪੋਲਟਰੀ ਫਾਰਮ ਵਾਲਾ, ਕਦੇ ਉਹਨੂੰ ਦਿਖਾ ਰਹੇ ਨੇ, ਕਦੇ ਬੰਦੇ ਸਾਹਮਣੇ ਆ ਗਏ, ਕਦੇ ਸੀਸੀਟੀਵੀ ਫੁਟੇਜ ਚਲਾ ਰਹੇ ਨੇ। ਬਈ ਇੱਥੇ ਕੁੜੀ, ਕਿਸੇ ਦੀ ਕੁੜੀ ਦੀ ਜਾਨ ਚਲੀ ਗਈ, ਥੋੜ੍ਹਾ ਬਹੁਤ ਇਸ ਮੁੱਦੇ ਵੱਲ ਵੀ ਧਿਆਨ ਦੇ ਲਓ। ਮੈਂ ਇਹਨਾਂ ਨੂੰ ਸਾਰਿਆਂ ਨੂੰ ਇਸ ਵੀਡੀਓ ਦੇ ਰਾਹੀਂ ਇਹੀ ਗੱਲਾਂ ਕਹਿਣੀਆਂ ਸੀ ਜੀ। ਨੈਟਵਰਕ ਜਾ ਰਿਹਾ। ਅਲਕੇਸ਼ ਚੌਤਕਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਾਰ ਬਾਰ ਨੈਟਵਰਕ ਜਾ, ਨੈਟਵਰਕ ਹੈ ਨਹੀਂ ਗਾ ਇੰਨਾ ਖਾਸ। ਇੱਕ ਮਿੰਟ ਪਲੀਜ਼ ਹੋਲਡ ਔਨ। ਤੇ ਆਪਾਂ ਤੁਹਾਨੂੰ ਕਹਿਣ ਦਾ ਮਤਲਬ ਇਹੀ ਆ ਵੀ ਪਲੀਜ਼ ਇਸ ਮੁੱਦੇ ਨੂੰ ਥੋੜ੍ਹਾ ਜਿਹਾ ਸ਼ੇਅਰ ਕਰੋ ਥੋੜ੍ਹਾ ਜਿਹਾ, ਤਾਂ ਕਿ ਉੱਪਰ ਪ੍ਰਸ਼ਾਸਨ ਦੇ ਉੱਤੇ ਥੋੜ੍ਹਾ ਜਿਹਾ ਪ੍ਰੈਸ਼ਰ ਪਵੇ। ਅਤੇ ਨੈਗੇਟਿਵ ਕਮੈਂਟ ਕਰਨ ਵਾਲੇ ਜਦੋਂ ਮਰਜ਼ੀ ਆ ਜਾਓ ਸਾਡੇ ਸਾਹਮਣੇ, ਸਾਡਾ WhatsApp number ਦਿੱਤਾ ਵੀ, WhatsApp number ਜਿਹਨੂੰ ਮੇਰਾ ਚਾਹੀਦਾ ਮੇਰੇ ਤੋਂ ਮੰਗ ਲਿਓ, ਮੈਂ ਦੇ ਦੂੰਗੀ WhatsApp number. Comment 'ਚ ਭੌਂਕਣ ਦੀ ਲੋੜ ਨਹੀਂ, ਸਿੱਧਾ ਮੂੰਹ 'ਤੇ ਆ ਕੇ ਗੱਲ ਕਰੋ। ਜੇ ਤੁਹਾਡੇ 'ਚ ਕੋਈ ਗੱਲਬਾਤ ਹੈਗੀ ਆ, ਤੁਹਾਡੇ ਕੋਲ ਕੁੜੀ ਦਾ ਕੋਈ ਸਬੂਤ ਹੈਗਾ, ਮੈਂ ਕਹਿੰਦੀ ਹਾਂ ਮੈਂ ਇਸ ਲਾਈਵ ਦੇ ਵਿੱਚ ਮੈਂ ਵਾਅਦਾ ਕਰਦੀ ਹਾਂ ਇਹ ਚੀਜ਼ ਦਾ ਵੀ ਮੈਂ ਆਪਦੇ ਚੈਨਲ 'ਤੇ ਚਲਾਊਂ।
ਆਓ ਆ ਕੇ ਦਿਖਾਓ ਕੁੜੀ ਦਾ, ਜੇ ਕੋਈ ਤੁਹਾਡੇ ਕੋਲ ਪ੍ਰੂਫ ਹੈਗਾ ਵੀ ਉਹਨੇ ਸੱਸ ਕੁੱਟੀ ਜਾਂ ਉਹਨੇ ਕੁਛ ਵੀ ਗਲਤ ਕੀਤਾ। ਉਹ ਰੋ ਰਹੀ ਆ ਤੁਹਾਡੇ ਪੈਲਸ ਦੇ ਬਾਹਰ ਬੈਠ ਕੇ ਵਿਚਾਰੀ, ਰੋ ਰੋ ਕੇ ਉਹ ਲਾਈਵ ਹੋ ਰਹੀ ਆ ਇੰਸਟਾਗ੍ਰਾਮ ਤੇ। ਉਲਟਾ ਮੁੰਡਾ ਉਹਨੂੰ, ਹਨੀ ਆ ਜਿਹੜਾ ਉਹਦਾ ਹਸਬੈਂਡ, ਉਹ ਉਹਨੂੰ ਕਹਿੰਦਾ ਵਾ ਵੀ ਤੂੰ ਆ ਸਹੀ ਲਾਈਵ, ਇੱਦਾਂ ਇੱਦਾਂ ਦੇ ਕਮੈਂਟ ਕਰਾਊਂਗਾ ਤੇਥੋਂ ਪੜ੍ਹੇ ਨਹੀਂ ਜਾਣੇ। ਤੇ ਉਹ ਉਹ ਚਲੀ ਗਈ ਕੁੜੀ, ਉਹਦੀ ਡੈਥ ਹੋ ਗਈ ਵਿਚਾਰੀ ਦੀ। ਤੇ ਉਹ ਉਹੀ ਕਮੈਂਟ ਬੰਦਾ, ਇੰਨਾ ਗੰਦਾ ਬੰਦਾ ਉਹ ਹਨੀ ਦੇਖਿਆ, ਉਹ ਸਾਡੇ ਚੈਨਲ ਦੇ ਉੱਤੇ, ਹੋਰਾਂ ਚੈਨਲਸ ਦੇ ਉੱਤੇ, ਜਿੱਥੇ ਵੀ ਕਮੈਂਟ ਕੋਈ ਵੀਡੀਓ ਅਪਲੋਡ ਹੁੰਦੀ ਆ, ਉੱਥੇ ਜਾ ਕੇ ਉਹ ਨੈਗੇਟਿਵ ਕਮੈਂਟ ਕਰਨ ਵਾਲਿਆਂ ਨੂੰ ਭੇਜਦਾ ਆ। ਕਿਉਂ ਬਈ? ਸਾਹਮਣੇ ਆਓ ਜੇ ਇੰਨੇ ਸੱਚੇ ਹੋ। ਕਮੈਂਟਾਂ ਦੇ ਵਿੱਚ ਕਹਿਣ ਨਾਲ ਕੀ ਹੋਊਗਾ? ਕੋਈ ਮੰਨ ਲੂ ਵੀ ਤੁਹਾਡੀ ਤੁਹਾਡੀ ਬੁੜੀ ਨੂੰ ਕੁੱਟ ਕੇ ਗਈ ਆ ਜਾਂ ਕੁਛ ਵੀ? ਤੁਹਾਡੀ ਬੁੜੀ ਦੀ ਸ਼ਕਲ ਤੋਂ ਪਤਾ ਲੱਗਦਾ ਵੀ ਕਿੰਨੀ ਕੁ ਰੂਡ ਜਨਾਨੀ ਆ ਉਹ, ਕਿੰਨੀ ਕੁ ਉਹ ਖੜੂਸ, ਮੈਂ ਕਹਿੰਦੀ ਆ ਕਿਹਨੂੰ ਕੀ ਕਹਿ, ਲੜਾਕੀ ਜਨਾਨੀ ਕਿੰਨੀ ਕੁ ਉਹ। ਤੁਹਾਡੀ ਮਾਤਾ ਦੀ ਸ਼ਕਲ ਤੋਂ ਪਤਾ ਲੱਗਦਾ ਵੀ ਕਿੰਨੀ ਕੁ ਲੜਾਕੀ ਲੇਡੀ ਆ ਉਹ। ਕੁੱਟ ਖਾਣ ਵਾਲੀ ਦਿੰਦੀ ਆ ਕਿਸੇ ਪਾਸਿਓਂ ਉਹ? ਟੌਪਸ ਪਵਾ ਕੇ ਕਹਿੰਦੀ ਸੀ ਮੈਨੂੰ ਕਿੱਟੀ ਸੈੱਟ ਪਾ ਦਿੰਦੇ। ਕੁੱਟ ਖਾ ਲੂ ਉਹ ਕੁੜੀ ਤੋਂ। ਸ਼ਰਮ ਆਉਣੀ ਚਾਹੀਦੀ, ਤੁਸੀਂ ਇੰਨਾ ਸੋਨਾ ਲੈ ਕੇ, ਇੰਨਾ ਕੁਛ ਖਰਚਾ ਕਰਵਾ ਕੇ ਅਗਲੇ ਦੀ ਕੁੜੀ ਮਾਰਤੀ। ਕੱਲੀ ਕੱਲੀ ਕੁੜੀ, ਇਕਲੌਤੀ ਕੁੜੀ, ਫਿਰ ਉਹਦੇ ਭਰਾਵਾਂ ਦੇ ਉੱਤੇ ਐਲੀਗੇਸ਼ਨ ਲਾਉਂਦੇ ਨੇ। ਕੱਲ੍ਹ ਨੂੰ ਦੇਖ ਲਿਓ ਵੀਡੀਓ ਦੇ ਵਿੱਚ ਉਹਦੇ ਭਰਾ ਕਿਵੇਂ ਰੋਂਦੇ ਸੀ ਵਿਚਾਰੇ ਡੋਲੀ ਟਾਈਮ। ਕੱਲ੍ਹ ਨੂੰ ਮੈਂ ਅਪਲੋਡ ਕਰੂੰਗੀ, ਪਲੀਜ਼ ਉਹਦੇ ਵਿਆਹ ਦੀ ਵੀਡੀਓ ਦੇਖਿਓ ਕਿੱਦਾਂ ਮਿਲੀਆਂ ਹੋਈਆਂ ਮਿਲਣੀਆਂ ਦੇ ਕੰਬਲ। ਚਲੋ ਮਿਲਣੀਆਂ ਤਾਂ ਜਿਹੜੀਆਂ ਹੁੰਦੀਆਂ ਹੁੰਦੀਆਂ ਨੇ, ਮਿਲਣੀਆਂ ਦੇ ਜਿਹੜੇ ਕੰਬਲ ਫੜ ਕੇ ਪਿੱਛੇ ਢੇਰ ਲੱਗਣਾ ਨਾ, ਤੁਹਾਨੂੰ ਉਹ ਢੇਰ ਤੋਂ ਹੀ ਪਤਾ ਲੱਗ ਜੂ ਵੀ ਮਾਂ ਵਿਚਾਰੀ ਦਾ ਕਿੰਨਾ ਕੁ ਦਮ ਨਿਕਲ ਗਿਆ ਉਸ ਵਿਆਹ ਕਰਨ ਦੇ ਵਿੱਚ ਵਿੱਚ। ਸ਼ਮਸ਼ੇਰ ਸਿੰਘ ਦੀਦੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ। ਨੈਗੇਟਿਵ ਕਮੈਂਟਸ ਵਾਲੇ ਉਹੀ ਲੋਕ ਜਿਨ੍ਹਾਂ ਨੇ ਸੁਸਾਈਡ ਕੀਤਾ। ਬਿਲਕੁਲ ਵੀਰੇ, ਤੁਸੀਂ ਸਹੀ ਸਮਝੇ ਹੋ, ਉਹੀ ਲੋਕ ਨੇ ਇਹ ਜਿਨ੍ਹਾਂ ਕੀਤਾ ਬੇਟੀ ਨੇ, ਉਹਦੇ ਬਾਰੇ ਨੈਗੇਟਿਵ ਬੋਲ ਰਹੇ ਨੇ ਹੁਣ ਕਮੈਂਟਸ ਵਿੱਚ ਆ ਕੇ। ਹੁਣ ਵੀ ਮਤਲਬ ਖਹਿੜਾ ਨਹੀਂ ਛੱਡ ਰੱਖੋ ਤੁਸੀਂ, ਹੈ ਨਾ। ਸੰਦੀਪ ਸਿੰਘ, ਕੀ ਹੋਇਆ ਭੈਣੇ? ਹਾਂਜੀ ਹਾਂਜੀ, ਤੁਹਾਡੀ ਵੀਡੀਓ ਦੇਖੀ ਸੀ ਮੈਂ। ਵੀਰੇ ਪਲੀਜ਼ ਇਹ ਮੈਟਰ ਨੂੰ ਸ਼ੇਅਰ ਕਰੋ ਜ਼ਿਆਦਾ ਤੋਂ ਜ਼ਿਆਦਾ, ਹਨਾ। ਤੇ ਪਲੀਜ਼ ਮੈਂ ਬਾਰ-ਬਾਰ ਕਹਿੰਦੀ ਹਾਂ ਵੀ ਆਪਣਾ ਪੇਜ ਮੋਨੇਟਾਈਜ਼ ਨਹੀਂ ਹੈਗਾ, ਆਪਾਂ ਕੋਈ ਵੀ ਪੈਸੇ ਦੀ ਖਾਤਰ ਨਹੀਂ ਕੀਤਾ, ਇਹ ਵਿਊਜ਼ ਦੀ ਖਾਤਰ ਨਹੀਂ ਕੀਤਾ। ਸਾਨੂੰ ਸੱਚੀ ਦੁੱਖ ਆਇਆ ਧੀ ਦਾ, ਅਸੀਂ ਇਸ ਕਰਕੇ ਵੀਡੀਓ ਅਪਲੋਡ ਕੀਤੀ, ਕਿਉਂਕਿ ਮੀਡੀਆ ਦੇ ਵਿੱਚੋਂ ਜਰਨਲਿਸਟ ਨੇ ਵੀ ਕਈ ਕਿਸੇ ਕਿਸੇ YouTube channel ਨੇ, I don't know ਕਿਹੜਾ ਚੈਨਲ ਸੀ ਉਹ, ਮਾਤਾ ਜੀ ਤੋਂ ਅਸੀਂ ਜਦੋਂ ਜਾਵਾਂਗੇ ਤੁਹਾਨੂੰ ਉਹਨਾਂ ਦੇ ਮੂੰਹੋਂ ਹੀ ਦਸਾ ਦਾਂਗੇ ਵੀ ਕਿਹੜਾ ਚੈਨਲ ਸੀ। ਉਹਨਾਂ ਨੇ ਪੰਦਰਾਂ ਹਜ਼ਾਰ ਰੁਪਇਆ ਮੰਗਿਆ ਸੀ। ਕਿਸਾਨ ਯੂਨੀਅਨ ਦੇ ਵੀ ਕਿਸੇ ਯੂਨੀਅਨ ਦੇ ਨਾਲ ਉਹਨਾਂ ਨੇ ਸੰਪਰਕ ਕੀਤਾ ਸੀ, ਉਹਨਾਂ ਨੇ ਪੰਜਾਹ ਹਜ਼ਾਰ ਰੁਪਇਆ ਮੰਗਿਆ ਸੀ। ਤੇ ਨਿਹੰਗ ਸਿੰਘ ਜਥੇਬੰਦੀ ਦਾ ਵੀ ਕਿਸੇ ਦਾ, ਪਤਾ ਨਹੀਂ ਕਿਸੇ ਪਿੰਡ ਦਾ ਨਾਂ ਲੈਂਦੇ ਨੇ, ਮੇਰੇ ਹੁਣ ਮਾਈਂਡ 'ਚੋਂ ਸਕਿੱਪ ਹੋ ਗਿਆ, ਉਹਨਾਂ ਨੇ ਵੀ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀ ਇਹ ਕੇਸ ਦੇ ਵਿੱਚ ਆਉਣ ਦੀ। ਕੋਈ ਵੀ ਇਸ ਮੈਟਰ ਨੂੰ ਉੱਤੇ ਨਹੀਂ ਸੀ ਲੈ ਕੇ ਆ ਰਿਹਾ, ਹਨਾ। ਪੁਲਿਸ ਕਾਰਵਾਈ ਨਹੀਂ ਕਰ ਰਹੀ। ਦੇਖੋ ਮਹੀਨਾ ਹੋਣ ਨੂੰ ਤਿਆਰ ਆ, ਨੌ ਤਰੀਕ ਨੂੰ ਮਹੀਨਾ ਹੋ ਜਾਣਾ ਬੇਟੀ ਦੀ ਡੈਥ ਨੂੰ, ਤੇ ਕੋਈ ਕਾਰਵਾਈ ਨਹੀਂ ਸੀ ਹੋ ਰਹੀ। ਇਸ ਕਰਕੇ ਅਸੀਂ ਵੀਡੀਓ ਅਪਲੋਡ ਕੀਤੀ ਸੀ। ਅਸੀਂ ਕਿਸੇ ਵਿਊਜ਼ ਦੀ ਖਾਤਰ ਜਾਂ ਅਸੀਂ ਪੈਸਿਆਂ ਦੀ ਖਾਤਰ ਨਹੀਂ ਕੀਤੀ ਸੀ। ਸਾਡਾ ਪੇਜ ਮੋਨੇਟਾਈਜ਼ ਨਹੀਂ ਹੈਗਾ। ਪਲੀਜ਼ ਇਹ ਐਲੀਗੇਸ਼ਨ ਲਾਉਣ ਤੋਂ ਪਹਿਲਾਂ ਇੱਕ ਵਾਰ ਐਟਲੀਸਟ ਤੁਸੀਂ ਚੈਨਲ ਨੂੰ ਦੇਖ ਲਓ, ਹਨਾ, ਵੀ ਅਗਲੇ ਦਾ ਚੈਨਲ।
ਅਸੀਂ ਤਾਂ ਵੈਸੇ ਵੀਡੀਓ ਪਾਤੀ ਸੀ ਜੀ, ਸਾਡਾ ਤਾਂ YouTube channel ਹੈ ਨਾ, ਸੌਰੀ, ਸਾਡਾ ਤਾਂ ਬਿਊਟੀ ਸੈਲੂਨ ਆ, ਹੈ ਨਾ। YouTube channel ਮੇਰਾ ਹੋਰ ਆ, ਜਿਹੜਾ ਮੋਨੀਟਾਈਜ਼ਡ ਪੇਜ ਆ, ਮੇਰਾ ਵੀ ਮੋਨੀਟਾਈਜ਼ ਨਹੀਂ ਹੈਗਾ, ਮੋਨੀਟਾਈਜੇਸ਼ਨ ਤੋਂ ਬਹੁਤ ਕੋਲੋਂ ਵਾਪਸ ਆ ਗਿਆ, ਵਾਚ ਟਾਈਮ ਮੇਰਾ ਉੱਥੇ ਪੂਰਾ ਨਹੀਂ ਸੀ ਹੋਇਆ, ਸੋ that's why ਮੈਂ ਛੱਡਤਾ, ਹੈ ਨਾ। ਸਾਡਾ ਬਿਊਟੀ ਸੈਲੂਨ ਆ ਆਪਣਾ, ਆਪਾਂ ਬਿਊਟੀਸ਼ਨ ਮੈਂ ਇੱਕ, ਅਸੀਂ ਉਹ ਕੰਮ ਕਰਦੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਹਾਨੂੰ ਉਹ ਵੀਡੀਓਜ਼ ਦੇਣੀਆਂ ਨੇ ਅਸੀਂ, ਨੋ ਡਾਊਟ, ਹੈ ਨਾ। ਚਲੋ ਹੁਣ ਵਿਊਜ਼ ਆਉਣ ਲੱਗ ਗਏ ਨੇ, ਪਰ ਅਸੀਂ ਇੰਟੈਂਸ਼ਨਲੀ ਇਸ ਕਰਕੇ ਨਹੀਂ ਸੀ ਕੀਤਾ ਵੀ ਸਾਨੂੰ ਵਿਊਜ਼ ਚਾਹੀਦੇ ਨੇ, ਹੈ ਨਾ। ਇੰਟੈਂਸ਼ਨਲੀ ਸਾਡਾ ਇੰਟੈਂਸ਼ਨ ਇਹ ਸੀਗਾ ਵੀ ਇਹ ਜਿਹੜਾ ਮੈਟਰ ਆ, ਧੀ ਧੀ ਭੈਣ ਦਾ ਮੈਟਰ ਆ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਵੀ ਇਹ ਜਿਹੜਾ ਮੈਟਰ ਆ ਇਹ ਜ਼ਿਆਦਾ ਤੋਂ ਜ਼ਿਆਦਾ ਪਬਲਿਕ ਦੀ ਨਜ਼ਰ 'ਚ ਆਵੇ ਤਾਂ ਜੋ ਪ੍ਰਸ਼ਾਸਨ ਦੇ ਉੱਤੇ ਦਬਾਅ ਬਣੇ, ਮੀਡੀਆ ਜਰਨਲਿਸਟ ਤੋਂ, ਜਰਨਲਿਸਟ ਆਉਣ ਮੀਡੀਆ ਤੋਂ, ਹੈ ਨਾ, ਵੀ ਘਰੇ ਆ ਕੇ। ਉਹ ਸਾਡਾ ਜਿਹੜਾ ਸੀਗਾ ਇੰਟੈਂਸ਼ਨ ਪੂਰਾ ਹੋ ਗਿਆ। ਹੁਣ ਅਸੀਂ ਵੀਡੀਓਜ਼ ਕਿਉਂ ਅਪਲੋਡ ਕਰਦੇ ਹਾਂ? ਸਾਨੂੰ ਕਮੈਂਟ ਕਰਨ ਵਾਲੇ ਨਹੀਂ ਟਿਕਣ ਦਿੰਦੇ, ਕਦੇ ਬੇਟੀ ਬਾਰੇ ਕੁਛ ਬੋਲਦੇ ਨੇ, ਕਦੇ ਕੁਛ ਬੋਲਦੇ ਨੇ, ਫਿਰ ਸਾਨੂੰ ਉਹਦੀ ਕਲੈਰੀਫਿਕੇਸ਼ਨ ਦੇਣੀ ਪੈਂਦੀ ਆ, ਹੈ ਨਾ। ਸੋ ਪਲੀਜ਼ ਕਿਸੇ ਨੂੰ ਇੱਦਾਂ ਨਾ ਜੱਜ ਕਰਿਆ ਕਰੋ, ਕਿਸੇ ਨੂੰ ਸਰਟੀਫਿਕੇਟ ਨਾ ਦਿਆ ਕਰੋ। ਬੇਟੀ ਨੂੰ ਸਰਟੀਫਿਕੇਟ ਦੇਣਾ ਵਾ ਜੀ ਸਦਕੇ, ਪਰ ਉਹਦੀਆਂ ਵੀਡੀਓਜ਼ ਦੇਖ ਲਓ, ਸੱਸ ਦੀ ਰਿਕਾਰਡਿੰਗ ਸੁਣ ਲਓ, ਲੇਟੈਸਟ ਹੁਣ ਵੀ ਅਪਲੋਡ ਕੀਤੀ ਆ। ਕਹਿੰਦੀ ਹੈ ਜਿਹੜੀ ਪਹਿਲਾਂ ਕੱਢੀ ਸੀ ਨਾ ਜਿਵੇਂ ਮੈਂ, ਉਵੇਂ ਤੈਨੂੰ ਕੱਢੂੰਗਾ, ਕੱਢੂੰਗੀ, ਹੈ ਨਾ। ਸੱਸ ਇਹ ਗੱਲ ਕਹਿ ਰਹੀ ਆ, ਅਤੇ ਇਹ ਵਰਡਸ ਬੋਲਣ ਵਾਲੀ ਸੱਸ, ਇਹ ਵਰਡਸ ਬੋਲਣ ਵਾਲੀ ਲੇਡੀ, ਤੁਸੀਂ ਤੁਸੀਂ ਯਕੀਨ ਕਰਦੇ ਹੋ ਇਸ ਗੱਲ 'ਤੇ ਵੀ ਉਹਨੇ ਕੁੱਟ ਖਾਧੀ ਹੋਊ ਕੁੜੀ ਤੋਂ, ਜਿਹੜੀ ਕਹਿੰਦੀ ਹੈ ਜਿਵੇਂ ਪਹਿਲਾਂ ਕੱਢੀ ਸੀ ਉਵੇਂ ਤੈਨੂੰ ਕੱਢ ਕੇ ਦਿਖਾਊਂ? ਅਤੇ ਕਮੈਂਟ ਕਰਨ ਲੱਗੇ ਬਿਲਕੁਲ ਨਹੀਂ ਸੋਚਦੇ ਵੀ ਉਹਦੀ ਰਿਕਾਰਡਿੰਗ ਵੀ ਆ ਗਈ ਮਾਤਾ ਦੀ। ਉਹ ਤਾਂ ਚਲੋ ਬੇਟੀ ਨੇ ਅਨਫੋਰਚੂਨੇਟਲੀ ਉਹ ਤੋਂ ਉਹਨੇ ਵੋਇਸ ਨੋਟ ਭੇਜਣ ਵਾਲਾ ਜਿਹੜਾ ਹੁੰਦਾ ਬਟਨ, ਉਹਦੇ ਉੱਤੇ ਉਹਨਾਂ ਕੁ ਉਹਨੇ ਰਿਕਾਰਡਿੰਗ ਕਰਕੇ ਭੇਜਤਾ। ਕੀ ਪਤਾ ਉਹਨੂੰ ਹੋਰ ਕੀ ਕੀ ਬੋਲਦੀ ਰਹੀ ਹੋਊ ਉਹ ਔਰਤ ਜਿਹੜੀ ਇਹ ਰਿਕਾਰਡਿੰਗ ਦੇ ਵਿੱਚ ਕਹਿ ਰਹੀ ਆ ਵੀ ਜਿਵੇਂ ਪਹਿਲੀ ਕੱਢੀ ਸੀ ਤੈਨੂੰ ਉਵੇਂ ਕੱਢ ਕੇ ਦਿਖਾਊਂ। ਕੀ ਪਤਾ ਉਹਨੂੰ ਆਫ ਕੈਮਰਾ ਜਾਂ ਉਹਦੇ ਹੱਥ 'ਚ ਜਦੋਂ ਫੋਨ ਨਹੀਂ ਹੋਊ ਉਦੋਂ ਕੀ ਕੁਛ ਕਹਿੰਦੀ ਰਹੀ ਹੋਊ ਉਹਨੂੰ, ਹੈ ਨਾ। ਸੋ ਪਲੀਜ਼ ਕਿਸੇ ਨੂੰ ਸਰਟੀਫਿਕੇਟ ਦੇਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚ ਲਿਆ ਕਰੋ ਵੀ ਤੁਸੀਂ ਜਿਹੜੀ ਗੱਲ ਕਹਿੰਦੇ ਹੋ ਉਹ ਗੱਲ ਦਾ ਕੀ ਮਤਲਬ ਨਿਕਲਦਾ। ਅਸੀਂ ਕੋਈ ਮੀਡੀਆ ਤੋਂ ਨਹੀਂ ਹੈਗੇ, ਅਸੀਂ ਕੋਈ ਪੱਤਰਕਾਰ ਨਹੀਂ ਹੈਗੇ, ਸਾਡਾ ਤਾਂ ਛੋਟਾ ਜਿਹਾ ਬਿਊਟੀ ਸਲੂਨ ਆ ਜੀ, ਸਾਡਾ ਉਹਦੇ ਸਿਰ 'ਤੇ ਘਰ ਚੱਲਦਾ। ਨਾ ਅਸੀਂ ਵਿਊਜ਼ ਦੇ ਸਿਰ 'ਤੇ ਰੋਟੀ ਕੱਲ੍ਹ ਖਾਧੀ ਸੀ, ਨਾ ਅਸੀਂ ਵਿਊਜ਼ ਦੇ ਸਿਰ 'ਤੇ ਰੋਟੀ ਅੱਜ ਖਾਂਦੇ ਹਾਂ ਅਤੇ ਨਾ ਅਸੀਂ ਕੱਲ੍ਹ ਨੂੰ ਖਾਣੀ ਆ, ਠੀਕ ਹੈ ਨਾ। ਮੈਂ ਕਹਿੰਦੀ ਮਹਾਰਾਜ ਦੀ ਸਾਡੇ ਬਹੁਤ ਵੱਡੀ ਸਾਡੇ 'ਤੇ ਕਿਰਪਾ ਹੋ ਜੇ, ਸਾਡੇ ਚੈਨਲ ਦੇ ਥਰੂ, ਸਾਡੇ ਮੂੰਹ ਦੇ ਥਰੂ ਨਿਕਲੀ ਹੋਈ ਗੱਲ ਸਰਕਾਰੀ ਦਰਬਾਰੇ ਤੱਕ ਪਹੁੰਚ ਜਾਵੇ ਅਤੇ ਉਸ ਬੇਟੀ ਨੂੰ ਇਨਸਾਫ ਮਿਲ ਜਾਵੇ। ਅਸੀਂ ਤਾਂ ਆਪਦੇ ਆਪ ਨੂੰ ਭਾਗਾਂ ਵਾਲਾ ਸਮਝਦੇ ਹਾਂ ਵੀ ਸਾਡੀ ਕੀਤੀ ਇੱਕ ਕੋਸ਼ਿਸ਼ ਵੀ ਇਹ ਰੰਗ ਲੈ ਆਈ ਆ, ਚਲੋ ਇੱਥੇ ਤੱਕ ਗੱਲ ਪਹੁੰਚ ਗਈ ਹੈ, ਹੈ ਨਾ। ਅਤੇ ਹੁਣ ਇਹ ਕਹਿ ਰਹੇ ਨੇ ਕਿ ਇਹਨਾਂ ਨੇ ਪੈਸੇ ਕਮਾ ਲਏ, ਇਹਨਾਂ ਨੇ ਵਿਊਜ਼ ਲੈ ਲਏ, ਇਹ ਉਹ ਨਾ ਵਿਊਜ਼ ਦੀ ਖਾਤਰ ਕਰਦੇ ਪਏ ਨੇ। ਬਈ ਤੁਸੀਂ ਕਰ ਲਓ ਵਿਊਜ਼ ਦੀ ਖਾਤਰ, ਜੇ ਤੁਸੀਂ ਸੱਚੇ ਹੋ ਤੁਸੀਂ ਕਿਉਂ ਭੱਜੇ ਫਿਰਦੇ ਹੋ? ਤੁਸੀਂ ਸੱਚੇ ਹੋ ਤਾਂ ਤੁਸੀਂ ਆਓ ਸਾਹਮਣੇ, ਸਾਨੂੰ ਹੀ ਅਪਰੋਚ ਕਰ ਲਓ। ਸਾਡਾ ਲੋਕੇਸ਼ਨ ਵੀ ਕਈ ਵੀਡੀਓ ਦੇ ਵਿੱਚ, ਪੁਰਾਣੀ ਵੀਡੀਓ 'ਚ ਨਾ ਲੋਕੇਸ਼ਨ ਵੀ ਦਿੱਤੀ ਹੋਈ ਆ। ਦੋ ਚੈਨਲ ਮੇਰੇ ਹੋਰ ਨੇ, ਨੇਲ ਬਾਰ ਬਾਈ ਜੋਤ ਗਰੇਵਾਲ ਮੇਰਾ ਚੈਨਲ ਆ, ਜਿਹਦੇ 'ਤੇ ਮੈਂ ਸਲੂਨ ਲਾਈਨ ਦਾ ਕੰਮ ਦਿੰਦੀ ਪਾਉਂਦੀ ਰਹਿੰਦੀ ਹਾਂ ਟਾਈਮ ਟੂ ਟਾਈਮ। ਮੈਂ free of co free of cost ਮੈਂ ਫ੍ਰੀ ਕੋਰਸ ਕਰਾਇਆ ਬੱਚਿਆਂ ਨੂੰ ਨੇਲ ਐਕਸਟੈਂਸ਼ਨ ਦਾ, ਗਰੀਬ ਬੱਚਿਆਂ ਨੂੰ। ਅਤੇ ਅਸੀਂ ਸਲੂਨ 'ਤੇ ਵੀ ਸਾਡੇ 'ਤੇ ਆਫਰ ਰੱਖਿਆ ਹੋਇਆ ਵੀ ਕੋਈ ਗਰੀਬ ਘਰ ਦੀ ਕੁੜੀ ਹੋਵੇ, ਅਸੀਂ ਉਹਨੂੰ ਫ੍ਰੀ ਵੀ ਤਿਆਰ ਕਰਦੇ ਹਾਂ ਬਰਾਈਡਲ।
ਤੁਸੀਂ ਬੋਲਣ ਲੱਗੇ ਐਟਲੀਸਟ ਅਗਲੇ ਨੂੰ ਚੈੱਕ ਤਾਂ ਕਰ ਲਓ ਵੀ ਬੰਦਾ ਕਿੱਥੇ ਕੁ ਸਟੈਂਡ ਕਰਦਾ। ਆ ਜਾਓ, ਲੋਕੇਸ਼ਨ ਦਿੱਤੀ ਹੋਈ ਆ, ਉੱਥੇ ਆ ਜਾਓ, ਲੋਕੇਸ਼ਨ 'ਤੇ ਆ ਜਾਓ ਸਾਡੇ ਕੋਲ, ਅਸੀਂ ਉੱਥੇ ਹੀ ਹੋਈਦਾ। ਹੁਣ ਦੋ ਕੁ ਦਿਨ ਹੋ ਗਏ ਮੇਰੇ ਹਸਬੈਂਡ ਥੋੜ੍ਹੀ ਜਿਹੀ ਸਿਹਤ ਨਹੀਂ ਸੀ ਠੀਕ, ਤਾਂ ਕਰਕੇ ਅਸੀਂ ਘਰ ਆ, ਅਦਰਵਾਈਜ਼ ਅਸੀਂ ਉੱਥੇ ਹੀ ਹੁੰਦੇ ਹਾਂ। ਆ ਜਾਓ, ਸਾਨੂੰ ਮਿਲ ਲਓ, ਅਸੀਂ ਤੁਹਾਡਾ ਵੀ ਕਰ ਦਾਂਗੇ, ਤੁਹਾਡੀ ਵੀਡੀਓ ਪਾ ਦਾਂਗੇ ਅਸੀਂ, ਜੇ ਤੁਹਾਡੇ ਕੋਲ ਆਪਦਾ ਪੱਖ ਹੈਗਾ ਰੱਖੋ ਆ ਕੇ। ਆਖੇ ਇਹ ਜੀ ਵਿਆਹ 'ਚ ਨਹੀਂ ਸੀਗੇ ਚਾਚਾ ਚਾਚੀ, ਇਹ ਹੁਣ ਆ ਗਏ। ਜੇ ਮੈਨੂੰ ਇੱਕ ਗੱਲ ਦੱਸੋ ਵੀ ਜਿਹੜਾ ਬੰਦਾ ਖੁਸ਼ੀ 'ਚ ਭੰਗੜੇ ਪਾਉਂਦਾ ਵਾ, ਜੇ ਉਹ ਬੰਦਾ ਦੁੱਖ 'ਚ ਨਹੀਂ ਖੜਦਾ ਉਹ ਚੰਗਾ ਵਾ, ਜਾਂ ਜਿਹੜਾ ਬੰਦਾ ਖੁਸ਼ੀ 'ਚ ਨਹੀਂ ਆਇਆ ਦੁੱਖ 'ਚ ਆ ਗਿਆ ਉਹ ਬੰਦਾ ਚੰਗਾ ਵਾ? ਆਪਦੀਆਂ ਜ਼ਬਾਨਾਂ ਗੰਦੀਆਂ ਕਰਦੇ ਨੇ, ਆਪਣੇ ਸਾਡੇ ਬੋਝ ਜਿਹੜੇ ਦੁੱਖਾਂ ਦੇ ਬੋਝ ਨੇ ਨਾ ਸਾਡੇ 'ਤੇ, ਪਾਪ ਨੇ ਸਾਡੇ, ਉਹ ਧੋਂਦੇ ਨੇ ਸਾਡੇ ਇਹ ਆ ਕੇ। ਹੁਣ ਮੇਰੀ ਹੱਥ ਜੋੜ ਕੇ ਬੇਨਤੀ ਆ, ਪਲੀਜ਼ ਵੱਧ ਤੋਂ ਵੱਧ ਇਸ ਧੀ ਦਾ ਮਾਮਲਾ ਲੈ ਕੇ ਆਓ। ਜੇ ਆਂਡਿਆਂ ਆਂਡੇ ਚੋਰੀ ਹੋਣ ਦੀ ਵੀਡੀਓ ਵਾਇਰਲ ਹੋ ਸਕਦੀ ਹੈ ਨਾ, ਜੇ ਉਸ ਵੀਡੀਓ ਦੇ ਵਿੱਚ ਇੰਨਾ ਦਮ ਹੈਗਾ ਨਾ, ਤਾਂ ਪਲੀਜ਼ ਸਾਡੀ ਧੀ ਦੀ ਵੀਡੀਓ ਵੀ ਵਾਇਰਲ ਕਰ ਦਿਓ, ਤਾਂ ਕਿ ਭਗਵੰਤ ਮਾਨ ਸਾਹਿਬ ਤੱਕ ਸਾਡੀ ਇਹ ਅਪੀਲ ਪਹੁੰਚ ਜਾਵੇ। ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜੇ ਕਿਸੇ ਦੇ ਕੋਲ ਕੰਟੈਕਟ ਨੰਬਰ ਹੈਗਾ, ਪਲੀਜ਼ ਉਹ ਵੀ ਸਾਨੂੰ ਦੱਸੋ। ਲੱਖਾ ਸਿਧਾਣਾ ਬਾਈ, ਭਾਨਾ ਸਿੱਧੂ ਬਾਈ, ਇਹਨਾਂ ਸਾਰਿਆਂ ਤੱਕ ਸਾਡੀ ਇਹ ਅਪੀਲ ਨੂੰ ਪਹੁੰਚਦੀ ਕਰ ਦਿਓ ਵੀ ਧੀ ਭੈਣ ਦਾ ਮਸਲਾ ਵਾ, ਪਲੀਜ਼ ਇੱਥੇ ਆਓ, ਤੁਹਾਡੀ ਸ ਸਪੋਰਟ ਦੀ ਬਹੁਤ ਜ਼ਰੂਰਤ ਆ। ਮਾਂ ਇਕੱਲੀ ਆ, ਭਰਾ ਛੋਟੇ ਨੇ ਦੋਨੇ ਹੀ ਅਤੇ ਬਹੁਤ ਮਤਲਬ ਸੋਫਟਲੀ ਪਲੇ ਹੋਏ ਬੱਚੇ ਨੇ, ਲੜਾਈ ਕਰਨ ਵਾਲੇ ਜਾਂ ਫਿਰ ਮਤਲਬ ਅੜ ਕੇ ਇਨਸਾਫ ਲੈਣ ਵਾਲੇ ਤਾਂ ਬੱਚੇ ਹੈ ਨਹੀਂ ਭਰਾ ਦੋਨੇ ਕੁੜੀ ਦੇ, ਹੈ ਨਾ। ਪਿਤਾ ਜੀ ਹੈ ਨਹੀਂ ਗੇ ਕੁੜੀ ਦੇ, ਇਕੱਲੀ ਮਾਂ ਵਾ ਵਿਚਾਰੀ, ਉਹ ਕਦੇ ਕਚਹਿਰੀਆਂ 'ਚ ਜਾਂਦੀ ਆ, ਉਹ ਕਦੇ ਵਿਚਾਰੀ D S P S S ਪੀਆਂ ਕੋਲ ਤੁਰੀ ਫਿਰਦੀ ਆ, ਕਦੇ ਡੇਹਲੋਂ ਥਾਣੇ ਜਾਂਦੀ ਆ, ਉਹ ਡੇਹਲੋਂ ਥਾਣੇ ਵਾਲਾ ਐਸ ਐਚ ਓ ਗੁਰਦੁਆਰੇ ਕੰਨੀ ਹੱਥ ਕਰਕੇ ਮੋੜ ਦਿੰਦਾ ਵੀ ਆ ਜੀ ਮੈਂ ਗੁਰਦੁਆਰੇ ਵੱਲ ਹੱਥ ਕਰਦਾ, ਜੇ ਮੈਂ ਪੈਸੇ ਖਾਧੇ ਹੁਣ ਤਾਂ ਮੇਰਾ ਕੱਖ ਨਾ ਰਹੇ। ਉਹਨੂੰ ਕਿਹਨੇ, ਅਸੀਂ ਤਾਂ ਉਹਨੂੰ ਮੂੰਹੋਂ ਕਿਹਾ ਹੀ ਨਹੀਂ ਬੋਲ ਕੇ ਵੀ ਤੂੰ ਪੈਸੇ ਖਾਈ ਬੈਠਾ, ਉਹ ਆਪਦੇ ਆਪ ਹੀ ਬੋਲੀ ਜਾਂਦਾ ਮੂੰਹੋਂ। ਫਿਰ ਹੁਣ ਇਹ ਮਾਮਲੇ ਦੇ ਵਿੱਚ ਤਾਂ ਕਰਕੇ ਸਾਨੂੰ ਮਜਬੂਰ ਹੋ ਕੇ ਆਪਦੇ ਖੁਦ ਦੇ ਚੈਨਲ 'ਤੇ ਵੀਡੀਓ ਪਾਉਣੀ ਪਈ ਆ। ਪਲੀਜ਼ ਸਰਟੀਫਿਕੇਟ ਦਿਓ, ਵਿਊਜ਼ ਲੈਂਦੇ ਆ, ਠੀਕ ਆ, ਵਿਊਜ਼ ਆਉਂਦੇ ਨੇ ਤਾਂ ਹੁਣ ਫਿਰ ਅਸੀਂ ਇਹਦੇ ਵਿੱਚ ਇਹ ਥੋੜ੍ਹੀ ਆ ਵੀ ਅਸੀਂ ਅਗਲੇ ਨੂੰ ਮਨਾ ਪਾਈ ਆ, ਅਸੀਂ ਇਸ ਕਰਕੇ ਪਾਈ ਆ ਵੀ ਦੁਨੀਆ ਦੇ ਧਿਆਨ 'ਚ ਆਵੇ ਨਾ ਜਨਤਾ, ਜਨਤਾ ਦੀ ਪਾਵਰ ਬਹੁਤ ਵੱਡੀ ਹੁੰਦੀ ਆ। ਸਾਨੂੰ ਆਉਣ ਵਾਲੇ ਟਾਈਮ 'ਚ ਧਰਨਾ ਵੀ ਲਾਉਣਾ ਪੈ ਸਕਦਾ, ਅਸੀਂ ਉਹਦੀ ਵੀ ਵੀਡੀਓ ਪਾਵਾਂਗੇ, ਹੈ ਨਾ, ਤਾਂ ਕਿ ਜੇ ਤੁਹਾਨੂੰ ਅਸੀਂ ਕਾਲ ਦੇਵਾਂਗੇ ਤੁਸੀਂ ਸਾਰੇ ਤਾਂਹੀਓ ਆਓਗੇ ਨਾ ਧਰਨੇ ਦੇ ਵਿੱਚ। ਇੱਦਾਂ ਹੀ ਜੇ ਅਸੀਂ ਘਰੇ ਘਰੋਂ ਬੈਠੇ ਉੱਠ ਕੇ ਚਲੇ ਜਾਵਾਂਗੇ, ਅਸੀਂ ਤਾਂ ਉੱਥੇ ਵੇਟ ਕਰੀ ਜਾਵਾਂਗੇ, ਧਰਨਾ ਦੇਖ ਕੇ ਪੱਤਰਕਾਰ ਆਉਣਗੇ ਤਾਂ ਸਾਡੀ ਅਪੀਲ ਹੋਊਗੀ। ਨਹੀਂ ਜੀ ਨਹੀਂ, ਇੱਦਾਂ ਨਹੀਂ ਕੋਈ ਸੁਣਦਾ, ਇਹ ਸੁਣਾਉਣੀ ਪੈਂਦੀ ਆ ਆਪਦੀ। ਇਹ ਜਿੱਦਾਂ ਅਸੀਂ ਵੀਡੀਓ ਪਾਈ ਆ ਨਾ ਆਪਣੀ, ਤੁਸੀਂ ਵੀ ਸਾਰੇ ਆਪਣੇ ਹੱਕਾਂ ਦੇ ਲਈ ਲੜਨਾ ਸਿੱਖੋ। ਕਦੇ ਜੇ ਤੁਹਾਡੇ ਨਾਲ ਤੁਹਾਡੇ 'ਚੋਂ ਕਿਸੇ ਨਾਲ ਵੀ ਜ਼ਿਆਦਤੀ ਹੁੰਦੀ ਆ, ਮੀਡੀਆ ਪਰਸਨ ਦੀ ਵੇਟ ਨਾ ਕਰੋ ਵੀ ਮੀਡੀਆ ਪਰਸਨ ਆਊਗਾ ਮੇਰੀ ਵੀਡੀਓ ਲੈ ਕੇ ਉਹ ਅਪਲੋਡ ਕਰੂਗਾ। ਆਪਣੇ ਖੁਦ ਦੇ ਚੈਨਲ ਤੋਂ ਆਪਦਾ ਖੁਦ ਦਾ ਫੇਸ ਲੈ ਕੇ ਆਪਦੀ ਖੁਦ ਦੀ ਗੱਲ ਰੱਖ ਕੇ ਵੀਡੀਓ ਪਾਓ, ਕਿਵੇਂ ਨਹੀਂ ਕੋਈ ਗੱਲ ਸੁਣੂਗਾ, ਕਿਵੇਂ ਨਹੀਂ ਸੁਣਵਾਈ ਹੋਊ। ਹੁਣ ਇਹ ਤਾਂ ਤੜਫੇ ਹੋਏ ਨੇ ਵੀ ਵੀਡੀਓ ਕਿਉਂ ਪੈ ਗਈ, ਇਹਨਾਂ ਦੀ ਵੀਡੀਓ ਪੈ ਗਈ ਤਾਂ ਮੀਡੀਆ ਵਾਲੇ ਆ ਗਏ ਤਾਂ ਇਹਨਾਂ ਦੀ ਗੱਲ ਚੱਕੀ ਗਈ, ਤਾਂ ਤੜਫੇ ਹੋਏ ਸਾਨੂੰ ਹੁਣ ਬੋਲਦੇ ਨੇ, ਕਦੇ ਕਹਿੰਦੇ ਨੇ ਪੈਸੇ ਕਮਾਉਂਦੇ ਨੇ, ਕਦੇ ਕਹਿੰਦੇ ਨੇ ਵਿਊ ਲੈਂਦੇ ਨੇ, ਕਦੇ ਇਹ ਉਹ।
ਬਾਕੀ ਤੁਸੀਂ ਥੰਬਨੇਲ ਤੇ ਲੱਗਿਆ ਕਮੈਂਟ ਦੇਖ ਲਓ ਵੀ ਕਮੈਂਟ ਕੀ ਆ, ਹਨਾ। ਕਹਿੰਦੀ ਆ ਕਿ ਅਖੇ ਇੱਦਾਂ ਕਿਸੇ ਦੀ ਪ੍ਰਾਪਰਟੀ ਦੇ ਅੰਦਰ ਕਿਵੇਂ ਆ ਗਈ, ਕਮਲ ਕੌਰ ਨਾਂ ਦੀ ਕਿਸੇ ਆਈਡੀ ਤੋਂ ਆ। ਕਹਿੰਦੀ ਆ ਕਿ ਉਹ ਲੜ ਕੇ ਗਈ ਸੀ ਤਾਂ ਉਹ ਕਿਵੇਂ ਵਾਪਸ ਆ ਸਕਦੀ ਆ? ਕਿਉਂ ਵੀ ਲੜ ਕੇ ਧੀਆਂ ਭੈਣਾਂ ਸਭ ਦੀਆਂ ਨੂੰਹਾਂ ਧੀਆਂ ਜਾਂਦੀਆਂ ਨੇ ਪੇਕੇ। ਹੁਣ ਜੇ ਮੈਂ ਇੱਥੋਂ ਲੜ ਪਈ, ਮੈਂ ਦਸ ਦਿਨ ਪੇਕੇ ਚਲੀ ਗਈ ਲੜ ਕੇ ਇੱਥੋਂ, ਤਾਂ ਮੈਂ ਗਿਆਰ੍ਹਵੇਂ ਦਿਨ ਆਪਦੇ ਘਰੇ ਨਹੀਂ ਆ ਸਕਦੀ? ਕਿੱਡੀ ਸਟੂਪਿਡਿਟੀ ਦੀ ਗੱਲ ਆ, ਕਿੱਡੀ ਬੇਵਕੂਫੀ ਦੀ ਗੱਲ ਆ ਵੀ ਕਹਿੰਦੀ ਆ ਜਦੋਂ ਲੜ ਕੇ ਗਈ ਸੀ ਤਾਂ ਵਾਪਸ ਕਿਉਂ ਆਈ? ਕਿਉਂ ਉਹਨਾਂ ਨੇ ਕੋਈ ਡਾਈਵੋਰਸ ਦਿੱਤਾ ਸੀ? ਜਦ ਉਹਨਾਂ ਦੀ ਲੀਗਲੀ ਮੈਰਿਡ, ਉਹ ਉਹਨਾਂ ਦੀ ਨੂੰਹ ਆ, ਉੱਥੋਂ ਦੀ ਬਹੂ ਆ, ਲੀਗਲੀ ਮੈਰਿਡ ਵਾਈਫ ਆ ਉਹਦੀ ਉਹ, ਤਾਂ ਉਹਦਾ ਹੱਕ ਬਣਦਾ, ਉਹਦਾ ਘਰ ਆ ਉਹ, ਉਹ ਆਪਣੇ ਘਰ ਆਈ ਆ। ਤੇ ਲਿਖਦੀ ਪਈ ਆ ਵੀ ਇੱਦਾਂ ਕਿਸੇ ਦੀ ਪ੍ਰਾਪਰਟੀ ਦੇ ਵਿੱਚ ਕਿੱਦਾਂ ਗਈ, ਕਿੱਡੀ ਕੁ ਇਹਨਾਂ ਦੀ ਪ੍ਰਾਪਰਟੀ ਦੇਖਦਾ ਮੈਂ ਹੈਰਾਨ ਆ ਵੀ ਬੋਲਣ ਲੱਗੇ ਜਮਾਂ ਹੀ ਨਹੀਂ ਸ਼ਰਮ ਆਉਂਦੀ, ਮੂੰਹ ਭਰ ਕੇ ਕਿਸੇ ਦੀ ਧੀ ਬਾਰੇ ਬੋਲਦੇ ਹੋ। ਹੁਣ ਤਾਂ ਮਰ ਗਈ, ਹੁਣ ਤਾਂ ਖਹਿੜਾ ਛੱਡ ਦਿਓ ਉਹਦਾ, ਹਨਾ। ਸੋ ਨੈਗੇਟਿਵ ਕਮੈਂਟ ਵਾਲਿਆਂ ਨੂੰ ਤੁਸੀਂ ਵੀ ਸਾਰੇ ਪਲੀਜ਼ ਆਨਸਰ ਦਿਆ ਕਰੋ, ਜਵਾਬ ਦਿਆ ਕਰੋ ਆ ਕੇ ਇਹਨਾਂ ਨੂੰ। ਇਹ ਉਹੀ ਲੋਕ ਨੇ ਜਿਨ੍ਹਾਂ ਦੀ ਵਜ੍ਹਾ ਸੇ ਸਾਡੀ ਬੇਟੀ ਦਾ ਸੁਸਾਈਡ ਉਹਨਾਂ ਨੇ ਕੀ ਬੇਟੀ ਨੇ ਕੀਤਾ, ਹਨਾ। ਇਹਨਾਂ ਦੀ ਤੰਗ ਕੀਤੀ ਹੋਈ ਹੋਈ ਉਹ ਵਿਚਾਰੀ ਦੁਨੀਆ ਛੱਡ ਗਈ। ਕਿਹਦਾ ਜੀਅ ਕਰਦਾ ਇੱਦਾਂ ਦੁਨੀਆ ਛੱਡ ਕੇ ਜਾਣ ਨੂੰ? ਜ਼ਿੰਦਗੀ ਕਿਹਨੂੰ ਨਹੀਂ ਪਿਆਰੀ ਹੁੰਦੀ? ਬੰਦਾ ਸੌ ਹੀਲੇ ਵਸੀਲੇ ਕਰਦਾ ਆਪਦੀ ਜ਼ਿੰਦਗੀ ਦੀ ਖਾਤਰ, ਹਨਾ, ਵੀ ਮੇਰੀ ਜ਼ਿੰਦਗੀ ਬੈਟਰ ਬਣੇ, ਮੈਂ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਜ਼ਿੰਦਗੀ ਜੀਵਾਂ। ਕਿਹਦਾ ਦਿਲ ਕਰਦਾ ਮਰਨ ਨੂੰ? ਉਹ ਇੰਨੀ ਸੋਫਟ ਹਾਰਟਡ ਕੁੜੀ, ਇੰਨੀ ਸੰਸਕਾਰੀ, ਇੰਨੀ ਸੁਨੱਖੀ, ਹਰ ਪੱਖੋਂ ਉਹ ਸੰਪੂਰਨ ਸੀ ਕੁੜੀ, ਜਿਹੜੀ ਇਹਨਾਂ ਨੇ ਤੰਗ ਕਰ ਕਰਕੇ ਉਹਦੀ ਜਾਨ ਲੈ ਲਈ ਵਿਚਾਰੀ ਦੀ। ਹੁਣ ਉੱਪਰੋਂ ਦੀ ਆ ਕੇ ਕਮੈਂਟ ਕਰਨੇ ਆ, ਉੱਪਰੋਂ ਦੀ ਆ ਕੇ ਉਹਦੇ ਬਾਰੇ ਫੇਰ ਗਲਤ ਪ੍ਰਤੀਕਿਰਿਆ ਦੇਣੀ ਆ। ਪਲੀਜ਼ ਜਵਾਬ ਦਿਆ ਕਰੋ। ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੀ ਹਾਂ ਵੀ ਉਸ ਧੀ ਦੇ ਬਾਰੇ ਜਿਹੜਾ ਕੋਈ ਗਲਤ ਕਮੈਂਟ ਕਰਦਾ, ਪਲੀਜ਼ ਉਹਨੂੰ ਜਵਾਬ ਦਿਆ ਕਰੋ। ਅਗਲੇ ਨੂੰ ਕਿਹਾ ਕਰੋ ਵੀ ਸਬੂਤ ਦਿਓ, ਜੇ ਤੁਸੀਂ ਗਲਤ ਬੋਲਦੇ ਹੋ ਤੁਹਾਡੇ ਕੋਲ ਕੀ ਪ੍ਰੂਫ ਆ, ਤੁਸੀਂ ਪ੍ਰੂਫ ਦਿਓ, ਤੁਸੀਂ ਕੌਣ ਹੋ? ਹੁਣ ਇਹ ਤਾਂ ਕਾਮਨ ਸੈਂਸ ਦੀ ਗੱਲ ਆ। ਉਹ ਕਹਿ ਰਹੀ ਆ ਸੱਸ ਨੂੰ ਕੁੱਟ ਕੇ ਗਈ ਆ, ਇਹ ਚਾਚਾ ਚਾਚੀ ਵਿਆਹ ਨਹੀਂ ਸੀ, ਵਿਆਹ ਤੇ ਨਹੀਂ ਸੀ ਆਏ। ਜੇ ਉਹ ਕੋਈ ਅੰਦਰਲਾ ਬੰਦਾ ਵਾ, ਉਹ ਤਾਂ ਹੀ ਇਹ ਗੱਲ ਜਾਣਦਾ ਵੀ ਅਸੀਂ ਵਿਆਹ ਤੇ ਨਹੀਂ ਸੀ ਆਏ। ਤੇ ਸੱਸ ਕਿੰਨੀ ਕੁੱਟ ਖਾਣ ਵਾਲੀ ਹੈ, ਤੁਸੀਂ ਪਹਿਲਾਂ ਐਲਬਮ ਦੇ ਉੱਤੇ ਸੱਸ ਦੀ ਸ਼ਕਲ ਦੇਖ ਹੀ ਲਈ, ਰਿਕਾਰਡਿੰਗ ਵੀ ਤੁਸੀਂ ਸਾਰਿਆਂ ਨੇ ਸੁਣ ਹੀ ਲਈ ਨਾ, ਜਿਹੜੀ ਕਹਿੰਦੀ ਸੀ ਪਹਿਲਾਂ ਵਾਲੀ ਕੱਢੀ ਤੈਨੂੰ ਵੀ ਕੱਢ ਕੇ ਦਿਖਾਊਂ ਮੈਂ, ਵੀ ਉਹ ਕੁੱਟ ਖਾਣ ਵਾਲੀ ਲੇਡੀ ਹੈਗੀ ਆ ਉਹ। ਇੰਨੀ ਲੜਾਕੀ, ਇੰਨੀ ਰੂਡ ਪਰਸਨ ਦੀ ਸ਼ਕਲ ਤੋਂ ਹੀ ਰੂਡਨੈਸ ਝਲਕਦੀ ਆ। ਚਲੋ ਜੀ, ਇਹੀ ਕਹਿਣਾ ਸੀ, ਬਾਕੀ ਕਮੈਂਟਸ ਦੇਖ ਲੈਂਦੇ ਹਾਂ, ਹਨਾ। ਹਾਂਜੀ, ਤੁਹਾਡੀ ਵੀਡੀਓ ਦੇਖੀ ਸੀ ਮੈਂ। ਜਾਨ ਇੰਨੀ ਸਸਤੀ ਨਹੀਂ ਕਿਸੇ ਦੀ ਜੀ। ਬਿਲਕੁਲ ਬ੍ਰਦਰ, ਜਾਨ ਬਹੁਤ ਇਹ ਦੁਨੀਆ ਤੇ ਪਤਾ ਨਹੀਂ ਦੁਬਾਰਾ ਆਉਣਾ ਕਿ ਨਹੀਂ ਆਉਣਾ, ਹਨਾ। ਚੀਮਾ ਵਲੋਗ, ਸਤਿ ਸ਼੍ਰੀ ਅਕਾਲ ਜੀ। ਜੇ ਕਿਸੇ ਦੀ ਗੱਲ ਕਰਦਾ ਤਾਂ ਬਹੁਤ ਚੰਗੀ ਗੱਲ ਆ। ਬਾਈ ਜੀ, ਆਪਾਂ ਤਾਂ ਹਨਾ ਚਲੋ ਧੀ ਨੂੰ ਇਨਸਾਫ ਮਿਲਿਆ, ਆਪਾਂ ਤਾਂ ਇਹੀ ਸੋਚ ਕੇ ਵੀਡੀਓ ਪਾਈ ਆ। ਹੁਣ ਕਮੈਂਟ ਕਰਨ ਵਾਲੇ ਦੇਖੋ ਤੁਸੀਂ ਕਿੱਥੇ ਦੀ ਕਿੱਥੇ ਗੱਲ ਲਿਜਾ ਰਹੇ ਨੇ। ਵਾਹਿਗੁਰੂ ਜੀ। ਹਾਈ ਦੀ ਸੰਦੀਪ ਜੱਸੜ, ਹੈਲੋ ਜੀ, how are you? ਅਸੀਂ ਠੀਕ ਹਾਂ ਜੀ, ਵਧੀਆ, ਤੁਸੀਂ ਸੁਣਾਓ?
ਗਲਤ ਹੋਇਆ ਬਹੁਤ, ਕੁੜੀ ਵਿਚਾਰੀ ਜਾਨ ਗਵਾ ਬੈਠੀ ਆਪਣੀ। ਕਿਵੇਂ ਹੋ ਸਿਸਟਰ? ਸਚਿਨ ਸਚਿਨ ਵੀਰੇ, ਮੈਂ ਠੀਕ ਹਾਂ, ਤੁਸੀਂ ਸੁਣਾਓ? ਕੀ ਕਰਦੇ ਤੁਸੀਂ, ਜੋਬ ਜਾਂ ਸਟੱਡੀ? ਸਹੀ ਗੱਲ ਤੁਹਾਡੀ। ਆਪਣਾ ਜੀ ਬਿਊਟੀ ਸਲੂਨ ਆ ਸਚਿਨ ਵੀਰੇ, ਆਪਣਾ ਖੁਦ ਦਾ ਬਿਊਟੀ ਸਲੂਨ ਆ। ਮੈਂ ਇੱਕ ਬਿਊਟੀਸ਼ਨ ਆ ਅਤੇ ਮੇਰੇ ਹਸਬੈਂਡ ਵੀ ਹੇਅਰ ਸਟਾਈਲਿਸਟ ਨੇ। ਅਤੇ ਆਪਾਂ ਨੂੰ ਤਾਂ ਮਹਾਰਾਜ ਨੇ ਚਲੋ ਇੰਨਾ ਕੁ ਦਿੱਤਾ ਵੀ ਆਪਾਂ ਤਾਂ ਆਪਣੇ YouTube, ਦੂਸਰਾ YouTube channel ਆ ਮੇਰਾ, ਉੱਥੇ ਉਹਦੇ ਥਰੂ ਮੈਂ ਗਰੀਬ ਬੱਚਿਆਂ ਨੂੰ ਕੋਰਸ ਵੀ ਫ੍ਰੀ ਕਰਾਇਆ ਹੈ ਨਾ, ਨੇਲ ਐਕਸਟੈਂਸ਼ਨ ਦਾ, ਮੇਕਅਪ ਦਾ ਵੀ ਚੱਲ ਰਿਹਾ ਆ, ਮਹਿੰਦੀ ਦਾ, ਹਾਈਡਰਾ ਫੇਸ਼ੀਅਲ ਦਾ ਹੈ ਨਾ। ਆਪਾਂ ਤਾਂ ਆਪਣਾ ਸਕਿੱਲ ਫ੍ਰੀ ਆਫ ਕੋਸਟ ਦੇ ਰਹੇ ਹਾਂ ਅਤੇ ਲੋਕੀ ਸਾਨੂੰ ਕਹਿ ਰਹੇ ਨੇ ਕਿ ਤੁਸੀਂ ਕਮਾਈ ਕਰਦੇ ਹੋ, ਤੁਸੀਂ ਵਿਊਜ਼ ਦੀ ਖਾਤਰ ਇਹ ਸਾਰਾ ਕੁਛ ਕਰਦੇ ਹੋ। ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ।
ਮੈਂ ਭਾਈ ਦਸ ਨੂੰ ਤੁਰਿਆ ਫਿਰਦਾ ਉਹਨੂੰ ਫੜਾ।
ਹੂੰ। ਚਲੋ ਜੀ, ਇਹੀ ਕਹਿਣਾ ਸੀ ਲਾਈਵ ਦੇ ਵਿੱਚ, ਬਾਕੀ ਤੁਸੀਂ ਸ਼ੇਅਰ ਕਰ ਦਿਓ ਹਨਾ। ਜੇ ਆਂਡਿਆਂ ਵਾਲੀ ਵੀਡੀਓ ਸ਼ੇਅਰ ਹੋ ਗਈ, ਆਂਡੇ ਚੋਰੀ ਹੋਣ ਵਾਲੀ, ਤਾਂ ਮੈਨੂੰ ਲੱਗਦਾ ਵੀ ਇਹ ਧੀ ਦਾ ਮਸਲਾ ਜ਼ਰੂਰ ਉੱਥੇ ਤੱਕ ਜਾਣਾ ਚਾਹੀਦਾ ਵੀ ਲਿਵ ਲਿਵ ਔਨ ਚੈਨਲ ਨੇ ਤਾਂ ਚਲੋ ਧੰਨਵਾਦ ਆ ਉਹਨਾਂ ਦਾ ਕਿ ਉਹਨਾਂ ਨੇ ਤਾਂ ਪਾਤੀ ਆ ਵੀਡੀਓ। ਬਾਕੀ ਜਗਬਾਣੀ ਟੀ ਵੀ ਹੋ ਗਿਆ ਵੀ ਹੋ ਗਿਆ ਹਨਾ, ਜਾਂ ਹੋਰ ਪੰਜਾਬੀ ਲੋਕ ਚੈਨਲ ਹੋ ਗਿਆ, ਇਹਨਾਂ ਨੂੰ ਵੱਡੇ ਚੈਨਲਸ ਨੂੰ ਮਾਂ ਦੀ ਸਪੋਰਟ 'ਚ ਆਉਣਾ ਚਾਹੀਦਾ। ਉਹ ਇਕੱਲੀ ਆ ਵਿਚਾਰੀ, ਉਹਦੀ ਕੋਈ ਸਪੋਰਟ 'ਚ ਨਹੀਂ ਖੜਾ, ਪੁਲਿਸ ਕਾਰਵਾਈ ਨਹੀਂ ਕਰ ਰਹੀ। ਨੌ ਦਸੰਬਰ ਇੱਕ ਸੌਰੀ ਨੌ ਜਨਵਰੀ ਨੂੰ ਮਹੀਨਾ ਹੋ ਜਾਣਾ, ਨੌ ਦਸੰਬਰ ਨੂੰ ਬੇਟੀ ਦੀ ਜਾਨ ਗਈ ਸੀ, ਨੌ ਜਨਵਰੀ ਨੂੰ ਮਹੀਨਾ ਹੋ ਜਾਣਾ, ਕੋਈ ਕਿਸੇ ਦੀ ਅਰੈਸਟ ਨਹੀਂ ਹੋਈ, ਕੁਛ ਨਹੀਂ ਹੋਇਆ, ਕੋਈ ਉਹਨਾਂ ਨੂੰ ਪੀਓ ਕਰਾਰ ਨਹੀਂ ਦਿੱਤਾ ਗਿਆ, ਕੁਛ ਵੀ ਨਹੀਂ ਹੋ ਰਿਹਾ ਕੇਸ ਦੇ ਵਿੱਚ। ਮਾਂ ਵਿਚਾਰੀ ਜਾਂਦੀ ਹੈ ਕਚਹਿਰੀ 'ਚ ਚਾਰ ਚਾਰ ਵਜੇ ਤੱਕ, ਨੌ ਵਜੇ ਦੀ ਗਈ ਚਾਰ ਪੰਜ ਵਜੇ ਤੱਕ ਬੈਠ ਕੇ ਮੁੜ ਆਉਂਦੀ ਹੈ। ਸੋ ਪਲੀਜ਼ ਇਹ ਮਾਮਲੇ ਦੇ ਵਿੱਚ ਅੱਗੇ ਆਓ। ਮਾਤਾ ਜੀ ਦਾ ਨੰਬਰ ਮੈਂ ਬਾਕੀ ਵੀਡੀਓਜ਼ ਦੇ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਜੇ ਤੁਸੀਂ ਕੋਈ ਮੀਡੀਆ ਤੋਂ ਕੋਈ ਮੀਡੀਆ ਪਰਸਨ ਮੇਰੀ ਇਹ ਵੀਡੀਓ ਦੇਖ ਰਿਹਾ ਆ ਤਾਂ ਪਲੀਜ਼ ਤੁਸੀਂ ਮਾਤਾ ਜੀ ਦਾ ਨੰਬਰ ਉੱਥੋਂ ਪਿਕ ਕਰਕੇ ਜ਼ਰੂਰ ਉਹਨਾਂ ਦੇ ਨਾਲ ਕਨਵਰਸੇਸ਼ਨ ਕਰੋ, ਜ਼ਰੂਰ ਉਹਨਾਂ ਦੀ ਗੱਲ ਆਪਣੇ ਚੈਨਲ 'ਤੇ ਵੀ ਰੱਖੋ, ਜ਼ਿਆਦਾ ਤੋਂ ਜ਼ਿਆਦਾ ਚੈਨਲਸ ਦੇ ਉੱਤੇ ਵੀਡੀਓ ਪਾਓ ਜੀ। ਸਾਨੂੰ ਕੋਈ ਗੁੱਸਾ ਨਹੀਂ ਹੋਊਗਾ ਜੇ ਕੋਈ ਸਾਡੀ ਬੇਟੀ ਦੀ ਵੀਡੀਓ ਪਾਉਂਦਾ ਵਾ, ਸਗੋਂ ਸਾਨੂੰ ਖੁਸ਼ੀ ਹੋਊ ਇਹ ਚੀਜ਼ ਦੀ ਕਿ ਇਨਸਾਫ ਦੀ ਲੜਾਈ ਵਿੱਚ ਤੁਸੀਂ ਸਾਡਾ ਸਾਥ ਦੇ ਰਹੇ ਹੋ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਦੇਖਣ ਲਈ। ਬਸ ਇਹ ਲਾਈਵ ਦੇ ਵਿੱਚ ਇਹੀ ਸੀਗਾ ਜੀ, ਖਾਸ ਕੁਛ ਹੋਰ ਮੈਂ ਲੰਬਾ ਕਰਕੇ ਲਾਈਵ ਨੂੰ ਨਾ, ਆਪਾਂ ਨੂੰ ਇਹ ਨਹੀਂ ਹੈਗਾ ਵੀ ਆਪਾਂ ਕੋਈ ਵਾਚ ਟਾਈਮ ਵਧਾਉਣਾ ਜਾਂ ਫਿਰ ਆਪਾਂ ਪੈਸੇ ਲੈਣੇ ਆ, ਮੋਨੇਟਾਈਜ਼ ਨਹੀਂ ਹੈਗਾ ਆਪਣਾ ਪੇਜ, ਅਤੇ ਆਪਾਂ ਤਾਂ ਵੈਸੇ ਬੇਟੀ ਦੇ ਇਨਸਾਫ ਦੇ ਲਈ ਇਹ ਸਭ ਕੁਛ ਕਰ ਰਹੇ ਹਾਂ। ਸੋ ਪਲੀਜ਼ ਧੰਨਵਾਦ ਆ ਤੁਹਾਡਾ ਸਾਰਿਆਂ ਦਾ, ਤੁਸੀਂ ਦੇਖਦੇ ਹੋ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਤਾਂ ਕਿ ਇਹ ਮਾਮਲਾ ਹੋਰ ਅੱਗੇ ਜਾਵੇ। ਸਹਿਜਪ੍ਰੀਤ ਕੌਰ, ਕੀ ਹੋਇਆ? ਸਹਿਜਪ੍ਰੀਤ ਕੌਰ ਭੈਣੇ, ਤੁਸੀਂ ਵੀਡੀਓਜ਼ ਦੇਖ ਲਿਓ ਪਲੀਜ਼। ਹੁਣ ਆਪਣੇ ਕੋਲ ਲਾਈਵ ਦੇ ਵਿੱਚ ਲਿਮਿਟਿਡ ਜਿਹਾ ਟਾਈਮ ਆ, ਆਪਾਂ ਲਾਈਵ ਦੇ ਵਿੱਚ ਪੂਰੀ ਸਟੋਰੀ ਨਹੀਂ ਦੱਸ ਸਕਦੇ। ਪਲੀਜ਼ ਮੇਰੀ ਭੈਣ ਬਣ ਕੇ, ਧੰਨਵਾਦ ਆ ਤੁਹਾਡਾ ਤੁਸੀਂ ਆਏ ਹੋ ਚੈਨਲ 'ਤੇ। ਤੁਸੀਂ ਬੇਟੀ ਦੀ ਵੀਡੀਓਜ਼ ਦੇਖ ਲਿਓ। ਬੇਟੀ ਨੂੰ ਦਾਜ ਦੇ ਭੁੱਖੇ ਸਹੁਰਿਆਂ ਨੇ ਸੁਸਾਈਡ ਕਰਨ 'ਤੇ ਮਜਬੂਰ ਕਰਤਾ। ਮਹੀਨਾ ਹੋ ਜਾਣਾ ਨੌ ਤਰੀਕ ਨੂੰ ਆਪਣੀ ਬੇਟੀ ਨੂੰ ਸੁਸਾਈਡ ਕੀਤੇ, ਕੋਈ ਕਾਰਵਾਈ ਨਹੀਂ ਹੋ ਰਹੀ। ਉਲਟਾ ਲੋਕ ਸਾਡੀ ਬੇਟੀ ਬਾਰੇ ਗਲਤ ਕਮੈਂਟ ਕਰਦੇ ਨੇ। ਇਹੀ ਬਸ ਤੜਫਣਾ ਵਾ ਜਿਹੜੀ ਸਾਨੂੰ ਬਾਰ-ਬਾਰ ਵੀਡੀਓਜ਼ ਉਸ ਬੇਟੀ ਦੇ ਰਿਗਾਰਡਿੰਗ ਪਾਉਣ 'ਤੇ ਮਜਬੂਰ ਕਰਦੀ ਆ, ਹਨਾ। ਨਹੀਂ ਤਾਂ ਆਪਾਂ ਨੂੰ ਆਪ ਨੂੰ ਵੀ ਬਹੁਤ ਕੰਮ ਆ, ਤੁਹਾਨੂੰ ਪਤਾ ਹਰ ਇਨਸਾਨ ਆਪਣੀ ਲਾਈਫ 'ਚ ਬਿਜ਼ੀ ਆ।
ਅਮਨ ਸਿੰਘ, ਇੰਨਾ ਦਾਜ ਦੇਣ ਤੋਂ ਬਾਅਦ ਵੀ ਇਸ ਤਰ੍ਹਾਂ ਹੋਣਾ ਬਹੁਤ ਮਾੜੀ ਗੱਲ ਹੈ। ਅਮਨ ਸਿੰਘ ਵੀਰੇ, ਕੱਲ੍ਹ ਨੂੰ ਮੈਂ ਵਿਆਹ ਦੀ ਮਿਲਣੀਆਂ ਮਿਲਣੀਆਂ ਦੀ ਵੀਡੀਓ ਮੈਂ ਲਈ ਆ, ਅਰੇਂਜ ਕੀਤੀ ਆ। ਮਿਲਣੀਆਂ ਮਿਲਣੀਆਂ ਦੀ ਵੀਡੀਓ ਪਲੀਜ਼ ਤੁਸੀਂ ਦੇਖਿਓ। ਤੁਹਾਡੇ ਮੈਂ ਕਹਿੰਦੀ ਹਾਂ ਤਰਾਹ ਨਿਕਲ ਜੂ ਦੇਖ ਕੇ ਵੀ ਇੰਨਾ ਖਰਚਾ ਕਰਾਤਾ ਬੰਦਿਆਂ ਨੇ, ਹੈ ਨਾ? ਕੀ ਹੋਇਆ? ਸ਼ਮਸ਼ੇਰ ਸਿੰਘ, ਦੀਦੀ ਹਾਈ ਕੋਰਟ ਵਿੱਚ ਰਿਟ ਦਾਇਰ ਕਰੋ। ਕਰਾਂਗੇ ਵੀਰੇ, ਸਭ ਕੁਝ ਕਰਾਂਗੇ। ਜੇ ਹੁਣ ਥੋੜ੍ਹੀ ਦੇਰ ਦੇਖਦੇ ਹਾਂ, ਹੈ ਨਾ, ਧਰਨੇ ਵੀ ਲਾਵਾਂਗੇ, ਸਭ ਕੁਝ ਕਰਾਂਗੇ ਆਪਾਂ, ਬੇਟੀ ਦੇ ਲਈ ਖੜ੍ਹੇ ਹਾਂ ਆਪਾਂ। ਅਗਰ ਮਿਡਲ ਕਲਾਸ 'ਚ ਹੋਣਾ ਹੁੰਦਾ ਸ਼ਾਇਦ ਨਾ ਹੁੰਦਾ। ਇਹ ਕਹਿਣ ਦੀ ਗੱਲ ਆ ਵੀਰੇ, ਮਿਡਲ ਕਲਾਸ ਵਾਲੇ ਵੀ ਬੜੇ ਨੇ ਇੱਦਾਂ ਦੇ ਜਿਹੜੇ ਨਾ ਮੁੜ ਕੇ ਭੁੱਖੇ ਤਿਹਾਏ ਬਥੇਰੇ ਦੇਖੇ ਨੇ ਇੱਦਾਂ ਦੇ ਜਿਨ੍ਹਾਂ ਦੇ ਘਰ ਵੀ ਨਹੀਂ ਹੁੰਦਾ ਹੈਗਾ, ਫਿਰ ਵੀ ਉਹਨਾਂ ਨੂੰ ਕੁੜੀਆਂ ਨੂੰ ਕੱਢ ਦਿੰਦੇ ਨੇ। ਅਤੇ ਚਲੋ ਹੁਣ ਮੈਂ ਇੱਥੇ ਜ਼ਿਆਦਾ ਨਹੀਂ ਬੋਲਣਾ ਚਾਹੁੰਦੀ, ਬਹੁਤ ਮਿਡਲ ਕਲਾਸ ਲੋਕ ਵੀ ਹੈਗੇ ਨੇ ਜਿਹੜੇ ਕੁੜੀਆਂ ਨੂੰ ਤੰਗ ਕਰਦੇ ਨੇ। ਰਿਐਲਿਟੀ ਵਰਡਸ ਟੇਸਟ ਬਿਟਰ, ਲੜਕੀ ਤਾਂ ਆਪਣੀ ਸੀ, ਉਸਨੂੰ ਵਾਪਸ ਲੈ ਆਉਂਦੇ ਉੱਥੇ। ਰਿਐਲਿਟੀ ਵਰਡਸ ਟੇਸਟ ਬਿਟਰ, ਜੋ ਵੀ ਤੁਸੀਂ ਹੈਗੇ ਹੋ ਜੀ, ਧੰਨਵਾਦ ਤੁਹਾਡਾ ਕਮੈਂਟ ਕਰਨ ਦੇ ਲਈ। ਲੜਕੀ ਨੂੰ ਮਾਤਾ ਜੀ ਨੇ ਬਹੁਤ ਵਾਰ ਕਿਹਾ ਸੀ ਵੀ ਬੇਟਾ ਤੂੰ ਘਰੇ ਆ ਜਾ, ਕੋਈ ਗੱਲ ਨਹੀਂ, ਹੈ ਨਾ, ਵੀ ਛੱਡ ਪਰੇ ਜੇ ਨਹੀਂ ਤਾਂ। ਤੁਸੀਂ ਵੀਡੀਓ ਦੇਖਿਓ, ਉਹ ਗੁਆਂਢੀ ਵੀ ਤੁਹਾਨੂੰ ਦੱਸਦੇ ਨੇ, ਅਸੀਂ ਆਪਦੇ ਮੂੰਹੋਂ ਨਹੀਂ, ਤੁਹਾਨੂੰ ਆਸ ਪੜੋਸ ਵੀ ਦੱਸੂਗਾ। ਸਾਡੀ ਬੇਟੀ ਦੇ ਦਿਮਾਗ 'ਤੇ ਲੋਡ ਪਾਇਆ ਹੋਇਆ ਸੀ ਉਹਨਾਂ ਦਾ। ਉਹ ਕਹਿੰਦੀ ਸੀ ਮੈਂ ਤਾਂ ਰਹਿਣਾ ਹੀ ਉੱਥੇ, ਉਹ ਆ ਨਹੀਂ ਸੀ ਰਹੀ। ਅੱਕ ਕੇ ਮਾਂ ਨੇ ਹੀ ਸੋਲਾਂ ਦਿਨ ਜਾ ਕੇ ਉਹਦੇ ਨਾਲ ਧਰਨਾ ਲਾਇਆ ਉੱਥੇ ਕਿ ਸ਼ਾਇਦ ਇਹ ਪਿਘਲ ਜਾਣ, ਪਰ ਨਹੀਂ, ਉਹ ਪਿਘਲੇ ਨਹੀਂ ਹੈਗੇ। ਮੈਂ ਬਹੁਤ ਟਾਈਮ ਦੇਖ ਰਿਹਾ ਹਾਂ।
ਚਾਰ ਵੱਜ ਗਏ ਬੀਬੀ, ਦਵਾਈ ਨਹੀਂ ਮਿਲਣੀ ਪੰਜ ਵਜੇ।
ਹਾਂ, ਮੈਂ ਕਹਿੰਦੀ ਹਾਂ, ਚਲੋ ਠੀਕ ਹੈ ਜੀ, ਘਰ ਦੇ ਵਿੱਚ ਥੋੜ੍ਹਾ ਜਿਹਾ ਬਿਜ਼ੀ ਹਾਂ ਨਾ, ਜ਼ਿਆਦਾ ਟਾਈਮ ਨਹੀਂ ਹੈਗਾ ਆਪਣੇ ਕੋਲ ਲਾਈਵ ਰਹਿਣ ਦਾ।
ਹਾਂਜੀ।
ਸੋ ਲਾਈਵ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਧੰਨਵਾਦ ਤੁਹਾਡਾ ਸਾਰਿਆਂ ਦਾ। ਪਲੀਜ਼ ਜੇ ਕਿਸੇ ਕੋਲ ਲੱਖਾ ਸਿਧਾਣਾ ਵੀਰ ਦਾ ਜਾਂ ਭਾਨਾ ਸਿੱਧੂ ਵੀਰ ਦਾ ਹੈਗਾ ਨਾ ਕੰਟੈਕਟ ਨੰਬਰ, ਪਲੀਜ਼ ਉਹਨਾਂ ਤੱਕ ਜਾਓ, ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਕਰੋ। ਪਲੀਜ਼ ਇਨਸਾਫ ਲਈ ਅੱਗੇ ਆਓ। ਤੁਸੀਂ ਲੱਖੇ ਨੂੰ ਮਿਲੋ, ਸ਼ਾਇਦ ਕੁਛ ਬਣ ਜੇ। ਭੈਣ ਜੀ, ਧਰਨੇ ਲਾਉਣ ਨਾਲ ਘਰ ਨਹੀਂ ਵੱਸਦੇ, ਅੱਜ ਕੱਲ੍ਹ ਤਲਾਕ ਲੈਣਾ ਹੀ ਵਧੀਆ ਹੈ। ਵੀਰ ਜੀ, ਤੁਹਾਨੂੰ ਦੱਸ ਰਹੇ ਹਾਂ, ਤਲਾਕ ਉਹ ਲੈਣ ਨੂੰ ਮੰਨਦੀ ਨਹੀਂ ਸੀ ਨਾ, ਉਹਦੀ ਆਲਰੇਡੀ ਸੈਕਿੰਡ ਮੈਰਿਜ ਸੀ। ਉਹ ਵਿਚਾਰੀ ਨੂੰ ਇਹ ਸੀ ਵੀ ਜੇ ਮੈਂ ਇੱਥੋਂ ਵੀ ਤਲਾਕ ਲੈ ਲੂੰਗੀ ਤਾਂ ਲੋਕਾਂ ਨੇ ਕਹਿਣਾ ਸਾਰੇ ਹੀ ਮਾੜੇ ਨੇ, ਹੈ ਨਾ। ਧੀਆਂ ਬਹੁਤ ਕੁਛ ਸੋਚਦੀਆਂ ਹੁੰਦੀਆਂ ਨੇ, ਆਪਾਂ ਨੂੰ ਬੋਲਣਾ ਬਹੁਤ ਸੌਖਾ ਹੈ ਨਾ। ਸੋ ਉਹਦੀ ਬੇਟੀ ਦੀ ਜਗ੍ਹਾ 'ਤੇ ਬੈਠ ਕੇ ਸੋਚੋ, ਬਹੁਤ ਉਹ ਔਖੀ ਗਈ ਹੈ ਦੁਨੀਆ ਤੋਂ। ਪਲੀਜ਼ ਇੱਦਾਂ ਦੀਆਂ ਗੱਲਾਂ ਨਾ ਬੋਲੋ। ਅਜੇ ਵੀ ਤੁਹਾਡੀਆਂ ਚਲਾਕੀਆਂ ਗਈਆਂ ਨਹੀਂ। ਅੱਛਾ, ਤਾਂ ਇਹ ਵੀ ਉਹਨਾਂ ਦੇ ਵਿੱਚੋਂ ਹੀ ਆ ਕੋਈ ਗੰਦਾ ਅੰਡਾ ਜਿਹੜਾ ਆਇਆ ਵਾ ਟੇਸਟ ਟੇਸਟ ਬਿਟਰ ਵਾਲਾ।
ਚੱਲ ਤੂੰ ਬੰਦ ਕਰ।
ਚਲੋ ਧੰਨਵਾਦ ਜੀ ਸਾਰਿਆਂ ਦਾ, ਵੀਡੀਓ ਨੂੰ ਦੇਖਣ ਵਾਲਿਆਂ ਦਾ, ਤੇ ਇਹਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ ਜੀ।